ਸਿਰਫ 13 ਤੋਂ 14 ਮਹੀਨਿਆਂ ਦਾ ਵਸ਼ੀਰਾ 63 ਤੋਂ 64 ਇੰਚ ਕਰ ਲਿਆ ਸਾਡੇ ਭਰਾ ਨੇ ਉਹ ਵੀ ਤੁਹਾਨੂੰ ਦੱਸਦੇ ਆ ਤੇ ਬਾਈ ਦੇ ਹੋਰ ਵੱਡੇ ਵੱਡੇ ਘੋੜੇ ਵੀ ਵਿਖਾਉਣੇ ਆ ਨਾਲ ਦੀ ਨਾਲ ਆ ਫਾਰਮ ਤੇ ਜਾਂ ਤੁਸੀਂ ਮਾਰੀ ਚੱਲੋ ਪਰ ਮੈਂ ਇੰਨੀ ਕ ਗੱਲ ਕਹਿ ਦਾਂਗੇ ਪਹਿਲਾਂ ਮੈਨੂੰ ਯਕੀਨ ਨਹੀਂ ਸੀ ਬਾਈ ਦੇ ਕਹਿਣ ਤੇ ਜਦੋਂ ਮੈਂ ਫਾਰਮ ਤੇ ਗਿਆ ਨਾਲ ਖੜ ਕੇ ਬਛੇਰਾ ਦੇਖਿਆ ਤੇ ਵਾਕੇ ਬਛੇਰਾ ਸਜਰੂ 63 ਤੋਂ 64 ਇੰਚ ਦੇ ਵਿੱਚ ਹੈਗਾ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ ਵੀਡੀਓ ਦੇ ਵਿੱਚ ਤੇ ਬਾਈ ਦੇ ਬਹੁਤ ਵੱਡੇ ਵੱਡੇ ਘੋੜੇ ਵਿਖਾਵਾਂਗੇ ਇੰਨੀ ਗੱਲ ਤੁਹਾਨੂੰ ਮੈਂ ਕਹਿ ਦਾਂ ਕਿ ਵੀਰ ਜਤਿੰਦਰ ਬਾਕਰਪੁਰ ਵਾਲੇ ਦੇ ਘੋੜਿਆਂ ਤੇ ਚੜ ਲਈ ਨਾ 10 ਟੰਬਿਆਂ ਵਾਲੀ ਪੌੜੀ ਲਾਉਣੀ ਪੈਂਦੀ ਐ ਐਡੇ ਐਡੇ ਵੀਰ ਦੇ ਕੋਲ ਘੋੜੇ ਐ ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਵੀਰ ਦੀ ਲੱਗੀ ਉਹ ਇਹ ਲੱਗੀ ਸਜਣੋ ਕਿ ਬਾਈ ਦੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਟੂਰ ਵਾਲੀ ਉਹਦੇ ਵਿੱਚ 95% ਭਰਾਵਾਂ ਦੇ ਜਿਹੜੇ ਕਮੈਂਟ ਆਏ ਆ ਉਹਨਾਂ ਨੇ ਕਿਹਾ ਕਿ ਵੱਡੀ ਗੱਲ ਇਹ ਹੈ ਜਿਹੜੇ ਭਰਾ ਨੂੰ ਜਾਣਦੇ ਆ ਤੇ ਜਿਹੜੇ ਬਾਈ ਨਾਲ ਵਰਤਦੇ ਆ ਜਾਂ ਵਰਤ ਚੁੱਕੇ ਆ ਉਹਨਾਂ ਭਰਾਵਾਂ ਨੇ ਕਿਹਾ ਵੀ ਬਾਈ ਇੱਕ ਵੀ ਘੋੜੇ ਪ੍ਰਤੀ ਫੀਸ ਦੀ ਲਾਲਚ ਨਹੀਂ ਕਰਦਾ ਤੇ ਬਾਈ ਨੇ ਵੀਡੀਓ ਦੇ ਵਿੱਚ ਵੀ ਆਖਿਆ ਐਡੇ ਐਡੇ ਘੋੜੇ ਹੋਣ ਤੇ ਵੀਰਾਂ ਦਾ ਯਾਰ ਫੀਸ ਵਾਲੀ ਕੋਈ ਚੱਕਰ ਹੀ ਨਹੀਂ ਤੁਸੀਂ ਬੇਚਿੰਤ ਹੋ ਕੇ ਵੀਰ ਦਾ ਨੰਬਰ ਲਾ ਲਿਓ ਤੇ ਆਪਣੀਆਂ ਘੋੜੀਆਂ ਭਰਾ ਲਿਓ ਸੱਜਣੋ ਤੇ ਇਹ ਗੱਲ ਆ ਜਿਹੜੀ ਉਹ ਬਾਈ ਦੱਸਦੇ ਆ ਕਮੈਂਟ ਜਦੋਂ ਮੈਂ ਪੜ੍ਹੇ ਤੇ ਉਹਦਾ ਵਿੱਚ ਲਿਖਿਆ ਵੀ ਨੂਰੇ ਬਕਰਪੁਰ ਵਾਲੇ ਦੇ ਪ੍ਰਤੀ ਵੀ ਬਾਈ ਨੇ ਕਦੇ ਫੀਸ ਦਾ ਲਾਲਚਾ ਨਹੀਂ ਸੀ ਕੀਤਾ ਨਹੀਂ ਤੇ ਜਿੱਡੇ ਜੱਡੇ ਵੀਰ ਹੋਣਾ ਦੇ ਕੋਲ ਘੋੜੇ ਆ ਨਾ ਤੇ ਬਾਈ ਭਾਵੇਂ ਜਿੰਨੀ ਮਰਜੀ ਫੀਸ ਰੱਖ ਸਕਦੇ ਆ ਇਹ ਬਾਈ ਦਾ ਫਾਰਮ ਹੈ ਖੁੱਲਾ ਡੁੱਲਾ ਸੱਜਣੋ ਤੇ ਕੱਲਾ ਫਾਰਮ ਹੀ ਨਹੀਂ ਵੱਡਾ ਸਾਡੇ ਭਰਾ ਦਾ ਦਿਲ ਵੀ ਬਹੁਤ ਵੱਡਾ ਹੈ ਹੁਣ ਤੁਹਾਨੂੰ ਘੋੜੇ ਵੀ ਬਖਾਉਣ ਲੱਗੇ ਆ ਫਾਰਮ ਤੇ ਝਾਤੀ ਵੀ ਮਰਾਵਾਈ ਜਾਵਾਂਗੇ ਨਾਲ ਦੀ ਨਾਲ ਤੇ ਵੀਡੀਓ ਸ਼ੇਅਰ ਕਰਨ ਵਾਲੇ ਪਟਾਕੇ ਪਾਈ ਚੱਲਿਓ ਆ ਵੀਰ ਦੇ ਕੋਲ ਪੋਨੀ ਘੋੜੇ ਵੀ ਬੜੇ ਸ਼ੌਂਕ ਨਾਲ ਰੱਖੇ ਹੋਏ ਆ ਬਾਈ ਨੇ ਸੋ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆਂ ਆ ਵਸ਼ੇਰੀ ਤੋਂ ਇਹਦਾ ਪੌਰ ਦੇਖੋ ਵੀ ਕਿੱਡਾ-ਕਿੱਡਾ ਲੱਗਿਆ ਹੋਇਆ ਸੱਜਣੋ ਤੇ ਇਹ ਵਸ਼ੇਰੀ ਦੇ ਵਿੱਚ ਬਰੀਕੀਆਂ ਵੀ ਕੁੱਟ-ਕੁੱਟ ਕੇ ਭਰੀਆਂ ਹੋਈਆਂ ਮਜ਼ਬੂਤੀ ਤਾਂ ਹੈਗੀ ਆ ਆ ਕੰਨ ਕਨੋਤੀ ਵੇਖੋ ਵੀ ਕਿੱਡਾ ਸ਼ਾਨਦਾਰ ਦਿਲ ਬਣਾਉਂਦੀ ਆ ਸੱਜਣੋ ਫੇਸ ਦੇ ਹਿਸਾਬ ਨਾਲ ਕੰਨ ਵਸ਼ੇਰੀ ਨੂੰ ਪੂਰਾ ਜੱਤਦਾ ਇਹਦਾ ਨਾਂ ਹੈ ਜੀ ਲక్ష్ਮੀ ਇਹ ਹੈਗੀ ਆ ਵਿਜੇਰਾਜ ਦੀ ਜਿਹੜਾ ਬਾਈ ਦੇ ਕੋਲ ਵੱਡਾ ਸਟਾਲੀਨ ਘੋੜਾ ਹੈ ਤੇ ਵਿਜੇਰਾਜ ਹੈਗਾ ਇਧਰ ਬਾਗ ਦਾ ਤੇ 4.5 ਸਾਲੇ ਘੋੜੀ ਦੀ ਉਮਰ ਹੈ ਸੱਜਣੋ ਤੇ ਪੈਡਿੰਗ ਚ ਇਸ ਟਾਈਮ ਫੱਟੀ ਵਾਲੀ ਹਾਈਟ ਹੈ ਇਹ ਬਸ਼ੀਰੀ ਦੀ ਬਾਕੀ ਮਾਲਾ ਖਾਨਦਾਨ ਕਿਹੜਾ ਹੈ ਤੇ ਇਹ ਘੋੜੀ ਦੇ ਵਿੱਚ ਕਿਹੜੀਆਂ-ਕਿਹੜੀਆਂ ਨਵਜਾਂ ਹੁਣ ਤੱਕ ਜਤਿੰਦਰ ਬਾਈ ਫੜੀਆਂ ਜਾਂ ਕਿਹੜੀਆਂ ਬਰੀਕੀਆਂ ਨੋਟ ਕਰਦੇ ਆ ਉਹ ਵੀ ਆਪਾਂ ਗੱਲਬਾਤ ਵੀਡੀਓ ਕਰਨੀ ਹੈ ਇੱਕਾ ਨਵਾਂ ਕੋੜ ਆ ਗਿਆ ਬਾਈ ਦੇ ਕੋਲ ਇਹਦਾ ਪੈਰ ਚੈੱਕ ਕਰੋ ਕਡਾ ਕਡਾ ਸਾਰੇ ਕੋੜਿਆਂ ਦੇ ਪੱਬ ਬਹੁਤ ਵੱਡੇ-ਵੱਡੇ ਲੱਗੇ ਆ ਸੁਮਬ ਬਹੁਤ ਵੱਡਾ ਲੱਗਾ ਤੇ ਜੇ ਕੰਨਾਂ ਵਾਲੇ ਪਾਸੇ ਜਾਈਏ ਤੇ ਇਹ ਵੀ ਕਿਸੇ ਪਾਸੇ ਨੂੰ ਠੁੱਕਦਾ ਇਹਦਾ ਨਾਂ ਹੈਗਾ ਜੀ ਐਡਮ ਆ ਦੇਖੋ ਵੀ ਸੱਜਣੋ ਜਦੋਂ ਐਡਮ ਆਉਂਦਾ ਹੈ ਦਿਮਾਗ ਦੇ ਵਿੱਚ ਤੇ ਫਿਰ ਜਿਹੜਾ ਪੁਰਾਣਾ ਐਡਮ ਹੁੰਦਾ ਸੀ ਉਹ ਵੀ ਕਿਤੇ ਨਾ ਕਿਤੇ ਕੋੜੇ ਦੇ ਵਿੱਚ ਦਿਖਦਾ ਇਹਦੀ ਮਜ਼ਬੂਤੀ ਬਹੁਤ ਜ਼ਿਆਦੀ ਹੈ ਤੇ ਟੈਂਕ ਕੋੜੇ ਦਾ ਪੋਤਾ ਹੈ ਸੱਜਣੋ ਧੂਰੀ ਵਾਲੇ ਸ਼ੇਰੇ ਪੰਜਾਬ ਕੋੜੇ ਦਾ ਬੱਚਾ ਹੈ ਪਟਵਾਰੀ ਦਾ ਸਗਾ ਭਾਈ ਹੈ ਤੇ ਉਮਰ ਸਿਰਫ ਹੈਗੀ ਐ 3.5 ਸਾਲ ਤੇ ਫੱਟੀ ਵਾਲੀ 67 ਇੰਚ ਹਾਈਟ ਕਰੀ ਬੈਠਾ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਦੱਸੀ ਚੱਲਿਓ ਵੀ ਵੀਰ ਜਤਿੰਦਰ ਨੇ ਜਿਹੜੇ ਨਗੀਨੇ ਦਿਖਾ ਰਹੇ ਆ ਤੇ ਸ਼ੁਰੂ ਚ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ ਵੀ ਵੀਰ ਦੇ ਕੋਲ ਇੰਨੇ ਇੰਨੇ ਘੋੜੇ ਐ ਭਾਈ ਇਹਨਾਂ ਨੂੰ ਚੜਨ ਦੇ ਲਈ ਵਾਕਈ ਪੌੜੀ ਲਾਉਣੀ ਪੈਣੀ ਐ ਬਹੁਤ ਸੋਹਣੇ ਤੇ ਬਹੁਤ ਦਲੀਲਨਾ ਤੇ ਬਹੁਤ ਸ਼ੌਕੀਆ ਤੌਰ ਤੇ ਬਾਈ ਨੇ ਨਗੀਨੇ ਰੱਖੇ ਹੋਇਆ ਤੇ ਉਹਨਾਂ ਨਗੀਨਿਆਂ ਚ ਇੱਕ ਵੱਡਾ ਨਗੀਨਾ ਆ ਹੈ ਸਜ ਨੂੰ ਵਿਜੇਰਾਜ ਇਹ ਤੁਹਾਨੂੰ ਦੱਸਿਆ ਵੀ ਹੈਗਾ ਦਿਲਬਾਗ ਰਣੀਏ ਦਾ ਪੁੱਤ ਤੇ ਗੱਲ ਕਰਾਂ ਇਹਦੀ ਹੁਣ ਹਾਈਟ ਦੀ ਜਿਹੜੇ ਭਰਾ ਲਾਈਵ ਦੇਖਦੇ ਆ ਉਹਨਾਂ ਨੂੰ ਤਾਂ ਪਤਾ ਹੈ ਮੈਂ ਵੀ ਨਾਲ ਖੜਕੇ ਏ ਘੋੜੇ ਦੇ ਵੇਖਿਆ 70 ਇੰਚ ਪ੍ਰੋਪਰ ਫੱਟੀ ਵਾਲੀ ਹਾਈਟ ਹੈ ਸੁੰਬ ਚੈੱਕ ਕਰ ਲੋ ਇਹਦੀ ਮਜ਼ਬੂਤੀ ਚੈੱਕ ਕਰ ਲੋ ਇਹਦੀਆਂ ਬਰੀਕੀਆਂ ਚੈੱਕ ਕਰ ਲੋ ਬਾਕੀ ਇਹਦੀ ਛਾਤੀ ਸ਼ੂਤੀ ਦੇਖੋ ਵੀ ਟਾਲੀ ਦੇ ਮੋਢਰ ਕੀ ਜਦ ਆਪਾਂ ਗੱਲ ਕਰਦੇ ਹੁੰਦੇ ਆ ਨਾ ਵੀ ਪੂਰਾ ਮਜ਼ਬੂਤ ਘੋੜਾ ਵੱਡੀ ਗੱਲ ਇਹ ਹੈ ਕਿ ਇਹਦੇ ਘੋੜੇ ਦੇ ਬੱਚੇ ਸ਼ੋਹਾਂ ਦੇ ਵਿੱਚ ਚੈਂਪੀਅਨ ਬਣੇ ਆ ਤੇ 5-7 ਸਾਨ ਬਣ ਗਏ ਇਸ ਘੋੜੇ ਦੇ ਬੱਚੇ ਤੇ ਅਸੀਂ ਵੀ ਜਦੋਂ ਫਾਰਮ ਦੇ ਵਿੱਚ ਜਾਂਦੇ ਆ ਤੇ ਤਕਰੀਬਨ ਸਾਨੂੰ ਵੀ ਮਿਲ ਜਾਂਦਾ ਹੈ ਭਰਾ ਦੱਸਦੇ ਹੈ ਕਿ ਆ ਵਿਜੇ ਰਾਜ ਤੋਂ ਭਈ ਸਾਡੀ ਕੁੜੀ ਘੱਬਣ ਹੈ ਜਾਂ ਵਿਜੇ ਰਾਜ ਦਾ ਬੱਚਾ ਹੈ ਬੱਚੇ ਬੜੇ ਪਿਆਰੇ ਆਉਂਦੇ ਆ ਪਟੇ ਵਾਲੇ ਵੀ ਆਉਂਦੇ ਆ ਜਾਨੀ ਕਿ ਪੈਰ ਦੋ ਵੀ ਚਿੱਟੇ ਆਉਂਦੇ ਆ ਤਿੰਨ ਪੈਰ ਵੀ ਚਿੱਟੇ ਆਉਂਦੇ ਆ ਬਹੁਤ ਜਿਆਦੀ ਖੂਬਸੂਰਤ ਇਹ ਆਪਣੇ ਬੱਚਿਆਂ ਦੇ ਵਿੱਚ ਜਿਹੜੀ ਮਜਬੂਤੀ ਤੇ ਬਰੀਕੀ ਭਰ ਰਿਹਾ ਹੈ ਬਾਕੀ ਤੁਹਾਨੂੰ ਕਿਵੇਂ ਲੱਗਦਾ ਫੇਰ ਗੱਲ ਤੁਹਾਡੇ ਤੇ ਆਉਂਦੀ ਹੈ ਬਾਈ ਜਤਿੰਦਰ ਵੀ ਇਹ ਗੱਲ ਮੰਨਦਾ ਹੈ ਕਿ ਬਾਈ ਗੱਲ ਆਉਂਦੀ ਹੈ ਭਰਾਵਾਂ ਤੇ ਗੱਲ ਆਉਂਦੀ ਹੈ ਸਾਧ ਸੰਗਤ ਤੇ ਸੋ ਥੋੜਾ ਜਿਹਾ ਪ੍ਰਮਾਣ ਹੈ ਥੋੜੇ ਨਿਗਾ ਦੇ ਵਿੱਚ ਚੜਦਾ ਏ ਕੋੜਾ ਤੇ ਤੁਸੀਂ ਸਾਨੂੰ ਜਰੂਰ ਦੱਸਿਓ ਇੱਕ ਆ ਗਿਆ ਜੀ ਲਾਜਵਾਬ ਬਾਈ ਹੁਣਾਂ ਦਾ ਹੋਰ ਤੀਜਾ ਨਗੀਨਾ ਇਹਦਾ ਨਾਂ ਰੱਖਿਆ ਵੀਰ ਹੁਣਾ ਨੇ ਰਤਨ ਕਾਂਟਾ ਇਹ ਵੀ ਬਾਈ ਹੁਣਾ ਦੀ ਹੋਮ ਬਰੀਡ ਹੈ ਫਾਰਮ ਤੇ ਹੀ ਬਾਈ ਹੁਣਾ ਦੇ ਜੰਮਿਆ ਤੇ ਇਹਦੀ ਗੱਲ ਕਰਾਂ ਮੈਂ ਹਾਈਟ ਦੀ ਤੇ ਹੁਣ ਤੱਕ ਕਹਿੰਦੇ ਆ ਕਿ 65 ਪਲੱਸ ਹਾਈਟ ਹੈ ਫੱਟੀ ਵਾਲੀ ਤੇ ਉਮਰ ਹੈਗੀ ਐ 5.5 ਸਾਲ ਆ ਤੇ ਇਹਦੇ ਵੀ ਬੱਚੇ ਬੜੇ ਚੰਗੇ ਦੱਸਦੇ ਆ ਬਾਈ ਹੁਣੀ ਵੀ ਆਉਣੇ ਸ਼ੁਰੂ ਹੋ ਗਏ ਮੱਥੇ ਪਟੇ ਵਾਲੇ ਕਿਉਂਕਿ ਕੋੜਾ ਆਪ ਹੀ ਬਹੁਤ ਨਗੀਨਾ ਕਾਲੇ ਕਾਂਟੇ ਦਾ ਡਾਇਰੈਕਟ ਬੱਚਾ ਐ ਸੱਜਣੂ ਡੀ ਐਨ ਏ ਵੈਰੀਫਿਕੇਸ਼ਨ ਐ ਬਹੁਤ ਚੰਗਾ ਐ ਬਾਕੀ ਭਾਈ ਤੁਸੀਂ ਇਹਨਾਂ ਨਗੀਨਿਆਂ ਚੋਂ ਕੋਈ ਵੀ ਘੋੜੀ ਤੁਹਾਡੇ ਘੋੜਾ ਪਸੰਦ ਆਵੇ ਤੇ ਘੋੜੀ ਪਰੋਣਾ ਚਾਹੁੰਦੇ ਹੋ ਚਾਹੁੰਦੇ ਹੋ ਕਿ ਟੱਪ ਟੱਪ ਦੀ ਆਵਾਜ਼ ਸਾਡੇ ਘਰੇ ਵੀ ਇਦਾਂ ਦੇ ਨਗੀਨਿਆਂ ਦੀ ਆਵੇ ਕੋਈ ਇਦਾਂ ਦੇ ਬੜੇ ਬੜੇ ਸੋਹਣੇ ਘੋੜੇ ਸਾਡੇ ਵੀ ਖੜੇ ਹੋਣ ਤਾਂ ਬੇਚਿੰਤ ਹੋ ਕੇ ਵੀਰ ਨੂੰ ਫੋਨ ਕਰ ਲਿਓ ਆ ਕਹੋਰ ਨਗੀਨਾ ਆ ਗਿਆ ਇਹਦਾ ਨਾਮ ਹੈਗਾ ਜੀ ਨੂਰ ਆਲਮ ਇਹ ਹੈਗਾ ਨੂਰੇ ਬਾਕਰਪੁਰ ਵਾਲੇ ਦਾ ਡਾਇਰੈਕਟ ਬੱਚਾ ਹਜੇ ਵੀਡੀਓ ਪਾਇ ਜਦ ਦਿਨ ਅਸੀਂ ਵੀਡੀਓ ਸ਼ੂਟ ਕਰੀ ਹੈ ਉਸ ਤੋਂ 4-5 ਦਿਨ ਪਹਿਲਾਂ ਹੀ ਦੂ ਦੰਦ ਹੋਇਆ ਹੈ ਸੱਜਣੋ ਤੇ ਹਾਈਟ ਫੱਟੀ ਵਾਲੀ 67 ਪਲੱਸ ਹੈ ਇਹਦੀ ਵੀ ਬਹੁਤ ਜ਼ਿਆਦਾ ਚੰਗਾ ਬਸ਼ੀਰਾ ਬਹੁਤ ਬਰੀਕੀਆਂ ਵਾਲਾ ਤੇ ਬਾਕੀ ਮਜ਼ਬੂਤੀ ਸਨੱਖਾਪਨ ਤੁਸੀਂ ਦੇਖ ਰਹੇ ਹੋ ਸਪੋਰਟਲੈਸ ਬਸ਼ੀਰਾ ਹੈ ਬਾਕੀ ਗੱਲਾਂ ਬਾਤਾਂ ਆਪਾਂ ਸਾਰੀਆਂ ਭਾਈ ਜਤਿੰਦਰ ਤੋਂ ਵੀਡੀਓ ਦੇ ਵਿੱਚ ਪੁੱਛਣੀਆਂ ਹੈ ਵੀਡੀਓ ਦੱਬ ਕੇ ਸ਼ੇਅਰ ਕਰਿਓ ਚੈਨਲ ਫੋਲੋ ਕਰ ਲਿਓ ਜਿਨ੍ਹਾਂ ਨੇ ਪੁਰਾਣੀ ਵੀਡੀਓ ਸ਼ੇਅਰ ਕਰੀ ਨਵਾਂ ਨਵਾਂ ਪੇਜ ਫੋਲੋ ਕੀਤਾ ਜਿਨ੍ਹਾਂ ਆਨੇ ਸੋਹਣੇ ਸੋਹਣੇ ਕਮੈਂਟ ਕਰਕੇ ਪ੍ਰਾ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਉਹਨਾਂ ਵੀਰਿਆਂ ਚ ਕੁਝ ਪ੍ਰਾ ਵਦੇ ਨਾਮ ਨੇ ਜੀ ਸਾਡਾ ਭਰਾ ਹੈ ਵੀਰ ਬਿੱਟੂ ਮਣੀ ਹਰਿੰਦਰ ਸ਼ਾਹ ਪੌਰ ਜਸਪ੍ਰੀਤ ਚਾਹਲ ਹਰਮਨਪ੍ਰੀਤ ਦਿਲਦੀਪ ਪੁੱਲਰ ਲਵਜੀਤ ਗੁਰਸੇਵਕ ਸਿੰਘ ਜਤਿੰਦਰ ਸਿੰਘ ਜੈਲੀ ਸਿਮਰਨ ਸਿੱਧੂ ਅਮਰਿੰਦਰ ਸਿੰਘ ਸਰਾਉ ਹਰਪਾਲ ਕਾਟੜੋ ਕਬਲਜੀਤ ਸਿੰਘ ਸਵਰੂਪ ਜੱਟ ਪਰਮਜੀਤ ਬਿਰਕ ਦਲਵਿੰਦਰ ਸਿੱਧੂ ਗੁਰਪ੍ਰੀਤ ਬਰਾੜ ਕਰਨ ਸੰਧੂ ਹਰਸ਼ ਮੁਹਾਲੀ ਪੀਰ ਦਿਆਲ ਸਿੰਘ ਅੰਟਲ ਸੁਨੀਲ ਕੁਮਾਰ ਮਨਪ੍ਰੀਤ ਗੁੱਜਰ ਬਲਜਿੰਦਰ ਚੌਧਰੀ ਆਜੋ ਕਰਦੇ ਆ ਗੱਲਬਾਤ ਮਿਲਦੇ ਆ ਭਰਾ ਨੂੰ ਧੰਨਵਾਦ ਹਾਂ ਜੀ ਸਤਿ ਸ੍ਰੀ ਅਕਾਲ ਜੀ ਆਮ ਤੋਂ ਖਾਸ ਚੈਨਲ ਤੇ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ ਮੈਂ ਸੁਖਸੰਦੂ ਸਾਰੀ ਸੂਝਮਾਨ ਸਰੋਤਿਆਂ ਦਾ ਸਾਰੀ ਭਰਾਵਾਂ ਦਾ ਸਵਾਗਤ ਕਰਦਾ ਹਾਂ ਤੇ ਜਿਹੀਆਂ ਆਖਦਾ ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ ਉਹਨਾਂ ਭਰਾਵਾਂ ਦਾ ਵੀ ਮਾਨ ਸਤਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜਿਹੀਆਂ ਆਖਦਿਆਂ ਦੋਸਤੋ ਜਿਹੜੀ ਸ਼ਖਸੀਅਤ ਮੇਰੇ ਨਾਲ ਬੈਠੀ ਹੈ ਜਾਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਇਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਕਿਸੇ ਜਾਣ ਪਹਿਚਾਣ ਦੀ ਲੋੜ ਨਹੀਂ ਪਰ ਜੇ ਗੱਲ ਕਰਾਂ ਨਵੇਂ ਭਰਾਵਾਂ ਦੀ ਤੇ ਨਵੇਂ ਭਰਾਵਾਂ ਨੂੰ ਜਿਹੜੇ ਨਵੇਂ-ਨਵੇਂ ਘੋੜਿਆਂ ਦਾ ਸ਼ੌਕ ਪਾ ਰਹੇ ਨੇ ਜਾਂ ਨਵੇਂ-ਨਵੇਂ ਹੁਣੇ-ਹੁਣੇ ਉੱਠਿਆ ਨਵਾਂ-ਨਵਾਂ ਉਹਨਾਂ ਨੂੰ ਇੱਧਰਲੇ ਪਾਸੇ ਆਉਣ ਦਾ ਦਿਲ ਕਰਦਾ ਤੇ ਉਹਨਾਂ ਦੀ ਜਾਣਕਾਰੀ ਕਿ ਮੈਂ ਵਾਅਦਾ ਕਰਦਾ ਕਿ ਉਹਦੇ ਸਟੱਡ ਫਾਰਮ ਪਿੰਡ ਬੱਕਰਪੁਰ ਜਿਲ੍ਹਾ ਬੋਹਾਲੀ ਤੇ ਸਰਦਾਰ ਜਤਿੰਦਰ ਸਿੰਘ ਜੀ ਆਪਣੇ ਨਾਲ ਬੈਠੇ ਹੋਏ ਆ ਨੂਰਾ ਘੋੜਾ ਇੱਕ ਹੋਇਆ ਬਹੁਤ ਫੇਮਸ ਤੁਸੀਂ ਭਲੀ ਭਾਂਤ ਸਾਰੀ ਭਰਾ ਜਾਣਦੇ ਹੋ ਪਹਿਲਾ ਨੂਰਾ ਚੱਲਿਆ ਨੂਰੇ ਦੇ ਨਾਂ ਤੋਂ ਕਹਦਾ ਕਿ ਬਾਈ ਜੀ ਹੁਣਾਂ ਦਾ ਨਾਂ ਚੱਲਿਆ ਫਿਰ ਪਿੰਡ ਦਾ ਨਾਂ ਚੱਲਦਾ ਹੁੰਦਾ ਤੇ ਫਿਰ ਇਦਾਂ ਦੇ ਘੋੜੇ ਆ ਜਿਹੜੇ ਇਲਾਕੇ ਦੇ ਨਾਂ ਫਿਮਸ ਕਰਦੇ ਆ ਤੇ ਇਹ ਹਜ਼ਾਰਾਂ ਲੱਖਾਂ ਦੀ ਗਿਣਤੀ ਚੋਂ ਇੱਕ ਅੱਧਾ ਕੋੜਾ ਹੀ ਹੁੰਦਾ ਜਿਹੜਾ ਇੰਨਾ ਨਾਮਣਾ ਖੱਟ ਕੇ ਆਪਣੇ ਮਾਲਕ ਨੂੰ ਜਾਂ ਆਪਣੇ ਸੇਵਾਦਾਰ ਨੂੰ ਜਿਹੜੇ ਸੇਵਾ ਕਰਦੇ ਆ ਬਾਈ ਜੀ ਹੁਣਾਂ ਵਰਗੇ ਤੇ ਉਹਨਾਂ ਨੂੰ ਇੰਨੀਆਂ ਉਪਲਬਧੀਆਂ ਗਿਣਾਉਂਦਾ ਮੈਂ ਜਿੱਥੋਂ ਤਾਈਂ ਜਾਣਦਾ ਮੈਨੂੰ ਐ ਜੇ ਮੈਂ ਗਲਤ ਨਾ ਹੋਵਾਂ ਤੇ ਬਾਕਰਪੁਰ ਜਿਹੜਾ ਪਿੰਡ ਹੈ ਬਾਕਰਪੁਰ ਨੂਰੇ ਬਾਕਰਪੁਰ ਦੇ ਨਾਂ ਤੋਂ ਹੀ ਚੱਲਿਆ ਹੈ ਸਿੰਧ ਬਕਰਪੁਰ ਪਿੰਡ ਦੇ ਵਿੱਚ ਹੀ ਆਪਾਂ ਬੈਠੇ ਹੋਏ ਆ ਜੀ ਬਾਈ ਸਰਦਾਰ ਜਤਿੰਦਰ ਸਿੰਘ ਜੀ ਆਪਣੇ ਨਾਲ ਮੌਜੂਦ ਹੈ ਬਾਈ ਹੁਣਾਂ ਦੇ ਬਹੁਤ ਹੀ ਖੂਬਸੂਰਤ ਘੋੜੇ ਬਖਾਉਣ ਲੱਗਿਆ ਤੁਹਾਨੂੰ ਜਿਹੜੇ ਨਵੇਂ ਬਾਈ ਹੁਣਾਂ ਇਹ ਮੰਨ ਲਓ ਕੱਢਣੇ ਆ ਉਹਨਾਂ ਦੇ ਵਿੱਚੋਂ ਕੁਝ ਘੋੜੇ ਪਹਿਲਾਂ ਫੇਮਸ ਵੀ ਨੇ ਤੇ ਇੱਕ ਦੋ ਤੁਹਾਨੂੰ ਘੋੜੀਆਂ ਬਖਾਵਾਂਗੇ ਪਹਿਲਾਂ ਕਰਦੇ ਆ ਬਾਈ ਜੀ ਹੁਣਾਂ ਦਾ ਸਵਾਗਤ ਫਿਰ ਸਾਰੀ ਵੀਡੀਓ ਠੰਡੇ ਰਵੇ ਨਾਲ ਦੇਖਿਓ ਟਾਈਮ ਕੱਢ ਕੇ ਦੇਖਿਓ ਬਹੁਤ ਇੰਟਰਸਟਿਡ ਹੋਣ ਵਾਲੀ ਆ ਵੀਡੀਓ ਕਿਉਂਕਿ ਸ਼ਖਸੀਅਤ ਵੱਡੀ ਬੈਠੀ ਆ ਤੇ ਤਜਰਬਾ ਵੀ ਬਹੁਤ ਵੱਡਾ ਹੈ ਬਾਈ ਜੀ ਸਵਾਗਤ ਹੈ ਸასი ਕਾਲ ਬਾਈ ਜੀ ਸასი ਕ ਇਹ ਪੂਰੇ ਨਜ਼ਾਰੇ ਬਾਈ ਜਿੱਥੋਂ ਤੱਕ ਮੈਂ ਨੂਰੇ ਦਾ ਨਾਮ ਲਿਆ ਨੂਰੇ ਦੀ ਬਹੁਤ ਵੱਡੀ ਧੀ ਨੇ ਬਾਈ ਜਤਿੰਦਰ ਹੁਣਾ ਨੂੰ ਉਸ ਤੋਂ ਪਹਿਲਾਂ ਦਾ ਜੇ ਮੈਂ ਗੱਲ ਕਰਾਂ ਉਸ ਤੋਂ ਪਹਿਲਾਂ ਕਿੰਨਾ ਕੁ ਟਾਈਮ ਹੋ ਗਿਆ ਘੋੜਿਆਂ ਦੇ ਵਿੱਚ ਜਦੋਂ ਸਾਡੇ ਕੋਲ ਨੂਰਾ ਆਇਆ ਨਾ ਜੀ ਉਸ ਤੋਂ ਪਹਿਲਾਂ ਸਾਡੇ ਕੋਲ ਘੋੜੀਆਂ ਹੀ ਸੀਗੀਆਂ ਅੱਛਾ ਤੇ ਦੋ ਘੋੜੇ ਉਸ ਤੋਂ ਪਹਿਲਾਂ ਸੀਗੇ ਜੀ ਪਰ ਉਹ ਇੰਨੇ ਫੇਮਸ ਨਹੀਂ ਹੋਏ ਅੱਛਾ ਹਾਂ ਨੂਰੇ ਤੋਂ ਹੀ ਮਤਲਬ ਸਟਾਰਟਿੰਗ ਹੋਈ ਹੈ ਨੂਰਾ ਚੱਲਣ ਦਾ ਰੀਜ਼ਨ ਬਾਈ ਜਤਿੰਦਰ ਕੀ ਮੰਨਦਾ ਹੈ ਚੱਲਣ ਦਉ ਜੀ ਆਪਦੀ ਵੀ ਅੱਛੀ ਕੁਆਲਿਟੀ ਸੀ ਹੂੰ ਬਾਕੀ ਅਸਲੀ ਤਾਂ ਜੀ ਸਾਥ ਵੜਿਆਈ ਹਾਂ ਸਾਬਾਥ ਵੜਿਆਈਆ ਜਿਸ ਪਾਵੇ ਚਸਦੀ ਹੈ ਹਾਂ ਅਸਲੀ ਤਾਂ ਉਹ ਆ ਹਾਂ ਅੱਛਾ ਸ਼ੌਕ ਨਾਲ ਜੁੜੇ ਹੋਿਆਂ ਨੂੰ ਕਿੰਨਾ ਕ ਸਮਾਂ ਹੋ ਗਿਆ ਜਤਿੰਦਰ ਬਾਈ ਬਹੁ ਟਾਈਮ ਹੋ ਗਿਆ ਹਣ ਤਾਂ ਕਿੰਨਾ ਕ ਟਾਈਮ ਹੋ ਗਿਆ ਉਹ 2005 ਤੋਂ ਤੁਸੀਂ ਜਦੋਂ ਸੁਰਤ ਸੰਭਾਲੀ ਆ ਉਦੋਂ ਪਹਿਲਾਂ ਪਹਿਲਾਂ ਬਾਬਾ ਜੀ ਨਾਲ ਕੋਲ ਸੀਗੀਆਂ ਆਮ ਘੋੜੀਆਂ ਸੀ ਮਤਲਬ ਅਸੀਂ 2-4 ਜੀ ਬਾਕੀ ਉਦਾਂ ਨਹੀਂ ਦਾਦੇ ਪੜਦਾਦੇ ਕਹਿੰਦੇ ਵੀ ਇੱਧਰ ਮੰਨ ਲਓ ਵੀ ਥੋੜਾ ਤਾਂ ਕਹਿ ਦਈਏ ਵੀ ਜਨਮੀ ਘੋੜਿਆਂ ਦੇ ਵਿੱਚ ਹੋਏ ਘੋੜਿਆਂ ਚ ਸਾਡੇ ਤਾਇਆ ਜੀ ਨਾਲ ਕੋਲ ਵੀ ਸੀ ਕਾਫੀ ਅੱچھے ਜਾਨਵਰ ਸੀਗੇ ਉਸ ਟਾਈਮ ਕਦੋਂ ਦੇਖੀ ਦੁਖੀ ਜਾਂਦੇ ਸੀ ਲੰਬਾ ਚੱਲੀ ਗਿਆ ਕੰਮ ਭਾਈ ਜਤਿੰਦਰ ਜੇ ਗੱਲ ਕਰੀ ਆਪਾਂ ਘੋੜੇ ਵੀ ਭਰਾਵਾਂ ਨੂੰ ਵਿਖਾਉਣੇ ਆ ਜੇ ਗੱਲ ਕਰੀਏ ਵੀ ਥੋੜੀ ਜਿਦੋਂ ਦੀ ਸੁਰਤ ਸੰਭਾਈ ਹੈ ਤੇ ਹੁਣ ਦੇ ਜਿਹੜਾ ਸਿਸਟਮ ਚੱਲੀ ਜਾਂਦਾ ਹੈ ਘੋੜਿਆਂ ਵਾਲਾ ਇਹਨੂੰ ਕਿਹੜੀ ਅੱਖ ਨਾਲ ਦੇਖਦੇ ਹੁਣ ਤਾਂ ਤਕਰੀਬਨ ਸ਼ੌਂਕ ਵਾਲੇ ਬੰਦੇ ਤਾਂ ਘੱਟ ਰਹਿ ਗਏ ਹੂੰ ਹਾਂ ਬਿਜ਼ਨਸ ਵਾਲੇ ਜ਼ਿਆਦਾ ਨੇ ਹੂੰ ਯਾਰ ਰਗੜਨ ਵਾਲੇ ਜ਼ਿਆਦਾ ਨੇ ਅੱਛਾ ਹਾਂ ਇਹ ਵੀ ਹੋ ਜਾਂਦਾ ਤਾਂ ਇਹ ਤਾਂ ਜ਼ਿਆਦਾ ਹੀ ਹੈ ਕੰਮ ਅੱਛਾ ਇਹ ਇਹਨੂੰ ਰੋਕਿਆ ਜਾ ਸਕਦਾ ਬਈ ਇਹ ਚੀਜ਼ ਨੂੰ ਇਹ ਨਹੀਂ ਰੁਕਦਾ ਅੱਛਾ ਨਵੇਂ ਚਿੱਤੜੂ ਉੱਠੀ ਜਾਂਦੇ ਆ ਜੀ ਤੁਹਾਨੂੰ ਪਤਾ ਹੀ ਹੈ ਫਿਰ ਰਗੜ ਰਗੜਾਈ ਵੀ ਚੱਲੀ ਜਾਂਦੀ ਹੈ ਸਾਰਾ ਕੁਝ ਚੱਲੀ ਜਾਂਦਾ ਪਰ ਜੇ ਮੈਂ ਇਹ ਇੱਕ ਸਵਾਲ ਇਹ ਚੋ ਇਹ ਵੀ ਜਤਿੰਦਰ ਬਾਈ ਉੱਠਦਾ ਹੈ ਜਿਹੜਾ ਨਵਾਂ ਭਰਾ ਆਪਾਂ ਨੂੰ ਵੀਡੀਓ ਦੇਖ ਰਿਹਾ ਹੈ ਪਹਿਲੀ ਵਾਰ ਤੁਹਾਡੇ ਨਾਲ ਮਾਲੂ ਵੇਖ ਰਹੇ ਆ ਭਰਾ ਤੁਹਾਡੀਆਂ ਗੱਲਾਂ ਵਿਚਾਰ ਸੁਣਨਾ ਚਾਹੁੰਦੇ ਆ ਇਹੀ ਰੀਜ਼ਨ ਸੀ ਕਿ ਮੈਂ ਬਾਈ ਨੂੰ ਮੈਂ ਜੇ ਆਪਦੀ ਗੱਲ ਕਰਾਂ ਤੇ ਸਾਡੀ ਗੱਲ ਹੁੰਦੀ ਨੂੰ 3 ਸਾਲ ਹੋ ਗਏ ਹਾਂ ਕਦੇ ਬਾਈ ਜੀ ਵਿਜੀ ਹੋ ਜਾਂਦੇ ਸੀ ਕਦੇ ਅਸੀਂ ਜਲਦੀ ਨਿਕਲ ਜਾਂਦੇ ਸੀ ਸੋ ਜੇ ਮੈਂ ਇਹ ਗੱਲ ਕਰਾਂ ਬਾਈ ਜਤਿੰਦਰ ਜੀ ਤੇ ਪਰ ਸਾਡੀ ਗੱਲਬਾਤ ਦੇ ਵਿੱਚ ਕਹਦਾ ਕਿ ਪਿਆਰ ਆਪਣਾ ਫੋਨ ਤੇ ਹੀ ਬਣ ਗਿਆ ਵੀ ਕਿੱਦਾਂ ਦੇ ਇਨਸਾਨ ਆ 3-4 ਸਾਲ ਹੋ ਗਏ ਆਪਣੀ ਗੱਲ ਹੁੰਦੀ 3-4 ਸਾਲ ਹੋ ਗਏ ਬਾਈ ਤੇ ਪਰ ਅਸੀਂ ਇਹ ਨਹੀਂ ਵੀ ਵੀਡੀਓ ਕਰਕੇ ਵਰਤਦੇ ਆ ਅਸੀਂ ਇੱਕ ਬੋਲ ਬਾਣੀ ਕਰਕੇ ਮਿਲਿਆ ਵੀ ਮੈਂ ਫਸਟ ਟਾਈਮ ਆ ਬਾਈ ਨੂੰ ਤੇ ਮੈਂ ਬਾਈ ਨੂੰ ਦੱਸਦਾ ਪਿਆ ਸੀ ਕਿ ਬਾਈ ਜੇ ਤੋ ਤੁਸੀਂ ਫੋਨ ਤੇ ਗੱਲ ਕਰਦੇ ਹੋ ਜਿੰਨੇ ਤੁਹਾਨੂੰ ਨਹੀਂ ਦੇਖਿਆ ਉਹ ਐ ਲੱਗਦਾ ਵੀ ਉਹਨੂੰ ਸਿਆਣਾ ਬੰਦਾ ਗੱਲ ਕਰਦਾ ਹੈ ਬਜ਼ੁਰਗ ਗੱਲ ਕਰਦਾ ਹੈ ਵੀ ਬਾਈ ਜੀ ਇੰਨੀ ਡੂੰਗੀ ਗੱਲ ਕਰਦੇ ਆ ਅੱਛਾ ਭਾਈ ਆਪਾਂ ਗੱਲ ਕਰਦੇ ਪਏ ਸੀ ਨਵੇਂ ਭਰਾਵਾਂ ਦੀ ਜਿਹੜਾ ਭਰਾ ਕੋਈ ਸ਼ੌਕ ਰੱਖਦਾ ਹੈ ਉਹਨੂੰ ਕਿਹੜੀਆਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ ਜਾਂ ਉਹਨੂੰ ਕੀ ਦੇਖ ਕੇ ਘੋੜਿਆਂ ਦੇ ਵਿੱਚ ਆਉਣਾ ਚਾਹੀਦਾ ਕਿਉਂਕਿ ਜੇ ਨਵਾਂ ਭਰਾ ਆਊਗਾ ਤੇ ਫੇਰ ਹੀ ਆਪਣਾ ਸਿਸਟਮ ਅੱਗੇ ਚੱਲਣਗੇ ਨਹੀਂ ਉਹ ਤਾਂ ਠੀਕ ਹੈ ਨਵਾਂ ਤਾਂ ਖੈਰ ਸਭ ਤੋਂ ਮੇਨ ਗੱਲ ਤਾਂ ਇਹੀ ਹੈ ਵੀ ਧਿਆਨ ਨਾਲ ਜਾਨਵਰ ਲਵੇ ਕਿਉਂਕਿ ਅੱਜ ਕੱਲ ਬਹੁਤ ਚੱਲ ਰਿਹਾ ਕਰੂੜਾ ਵਾਲਾ ਕੰਮ ਹੋ ਗਿਆ ਹਾਂ ਲੱਖਾਂ ਚ ਦਰਿਆ ਨਹੀਂ ਹਾਂ ਬਿਲਕੁਲ ਹੈਨਾ ਸਭ ਤੋਂ ਵੱਡੀ ਗਲਤੀ ਇਹ ਹੈ ਵੀ ਪਹਿਲਾਂ ਥੋੜਾ ਥੋੜਾ ਇੱਕ ਦੋ ਤੋਂ ਸ਼ੁਰੂ ਕਰੇ ਹੂੰ ਇਹ ਨਾ ਵੀ ਪਹਿਲਾਂ ਹੀ ਵੱਡਾ ਫਾਹਾ ਲੈ ਕੇ ਬਹਿ ਜਾਏ ਫਿਰ ਬਾਅਦ ਚ ਝਾਲਣਾ ਚੱਲ ਹੋਵੇ ਕੀ ਫਾਇਦਾ ਉਸ ਗੱਲ ਦਾ ਜੀ ਸਭ ਤੋਂ ਵੱਡੀ ਗਲਤੀ ਇਹ ਹੈ ਸਭ ਤੋਂ ਵੱਡੀ ਗਲਤੀ ਕਹਿੰਦਾ ਭਾਵੇਂ ਕਿ ਕਾਫੀ ਆਈ ਮਾਰਕੀਟ ਚ ਚਲੇ ਗਏ ਅੱਜ ਦਿਖੇ ਨਹੀਂ ਰਹੇ ਹਾਂ ਬਹੁਤ ਐ ਇਹ ਬਈ ਥੋੜੇ ਦਾ ਸੱਚ ਇਹ ਬਹੁਤ ਵੇਖਿਆ ਹੋਊਗਾ ਤੁਸੀਂ ਟਾਈਮ ਹਨਾ ਉਹ ਉਹਨਾਂ ਦੇ ਵਿੱਚ ਕਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਨੇ ਗਲਤੀਆਂ ਤਾਂ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਦੀਆਂ ਗਲਤੀਆਂ ਵੀ ਜਿਹੜੇ ਨਵੇਂ ਸ਼ੌਂਕੀ ਆ ਥੋੜੀ ਜਲਦੀ ਫੂਕ ਚੱਕ ਜੰਨੇ ਆ ਹੂੰ ਵੀ ਮਿਹਨਤ ਕਰਨ ਹਵਾ ਜਨਾ ਹਵਾ ਜਨਾ ਕਿਹਨ ਦਾ ਪਾਵੇ ਐ ਅੱਛਾ ਹੁਣ ਗੱਲ ਕਰੀਏ ਆਪਾਂ ਘੋੜਿਆਂ ਦੀ ਭਰਾ ਘੋੜੇ ਵੀ ਡਿੱਕੀ ਜਾਂਦੇ ਹੋਣਗੇ ਸਭ ਤੋਂ ਪਹਿਲਾਂ ਕਿਹੜਾ ਨਗੀਨਾ ਵਿਖਾਉਣਾ ਹੈ ਘੋੜਾ ਤੁਹਾਨੂੰ ਨੂਰ ਆਲਮ ਦਿਖਾ ਦਿੰਨੇ ਆ ਅੱਜ ਕੱਲ੍ਹ ਸਾਡਾ ਨੂਰ ਆਲਮ ਹਾਂ ਵਾਹ ਜੀ ਵਾਹ ਉਹ ਨੂਰੇ ਦਾ ਇਸ ਟਾਈਮ ਸਾਡੇ ਘਰ ਦੇ ਹੋਇਆ ਜੀ ਤੇ ਕਾਫੀ ਅੱਛਾ ਹੋ ਗਿਆ ਕਿੰਨੇ ਟਾਈਮ ਦਾ ਹੋ ਗਿਆ ਬਾਈ ਉਹ ਹਲੇ 4-5 ਦਿਨ ਹੋਏ 2 ਦਿਨ ਹੋਇਆ ਇੱਕ ਮਾਂਲੇ ਪਾਸਿਓਂ ਖਾਨਦਾਨ ਕਿਹੜਾ ਮਾਂਲੇ ਮੇਜਰ ਠੱਠੀ ਜਿਹੜੇ ਘੋੜੇ ਦੀ ਸੀ ਦੀ ਮਾਂ ਅੱਛਾ ਤੇ ਅੱਛੀ ਸੀ 66 ਪਲੱਸ ਤੁਹਾਡੇ ਕੋਲੇ ਸੀ ਹਾਂ ਸਾਡੇ ਕੋਲੇ ਸਾਡੇ ਕੋਲੇ ਜਨਮ ਹੋਇਆ ਦਾ ਜੀ ਹਾਂ ਤੇ ਹੁਣ ਉਹ ਘੋੜੀ ਉਹ ਲੈ ਗਏ ਆਪਣਾ ਪਦਮਾ ਜੀ ਨਾਲ ਕੋਲ ਨਾ ਹਾਂਜੀ ਦਾਰਾ ਬਾਈ ਹਰਿਆਣੇ ਚ ਹਾਂ ਉਹ ਲੈ ਗਏ ੱੱਕੇ ਨਾਲੇ ਖੋਲ ਲੈ ਗਏ ਇੱਕਦਾਂ ਕਹਿੰਦੇ ਅਸੀਂ ਬੱਚਾ ਲੈਣਾ ਤੇ ਉਹਦੀ ਹਾਈਟ ਕਿੰਨੀ ਸੀ ਬਾਈ ਮਾਂ ਦੀ 66 ਪਲੱਸ ਸੀ 68 ਪਲੱਸ ਸੀ ਉਹ ਹਾਂ ਜੀ ਉਧਰੋਂ ਨੂਰਾ ਆ ਗਿਆ ਉਧਰੋਂ ਨੂਰਾ ਤੇ ਨੂੰ ਕੋਕੇ ਜੜਤੇ ਫਿਰ ਉਹ ਭਰਾਵਾਂ ਦੇ ਸਾਹਮਣੇ ਆ ਹਾਂ ਅੱਛਾ ਇਹਦੀ ਆਪ ਦੀ ਹਾਈਟ ਕਿੰਨੀ ਹੋਊਗੀ ਆਪਦੀ ਹਾਈਟ 68 ਇੰਚ ਹੋਊਗੀ ਆਪਦੀ ਹਾਈਟ 68 ਇੰਚਾਂ ਫੱਟੀ ਲਾ ਕੇ ਵਾਹ ਜੀ ਵਾਹ ਜੀ ਤੇ ਬਾਕੀ ਦੋ ਦਿਨ ਦੋ ਹਲੇ ਚਾਰ ਪੰਜ ਦਿਨ ਹੋਏ ਹੋਇਆ ਹਾਂ ਆਉਣ ਵਾਲੇ ਸਮੇਂ 'ਚ ਬਾਈ ਜਤਿੰਦਰ ਜਿੱਦਾਂ ਤੁਹਾਡਾ ਆਪਾਂ ਗੱਲ ਕਰਦੇ ਹਟਿਆਂ ਵੀ ਤੁਸੀਂ ਉਰਬਾ ਪੁਰਾਣਾ ਹੈ ਬਰੀਕੀਆਂ ਦੇ ਵਿੱਚ ਵੀ ਗੱਲ ਕਰਦੇ ਹੋ ਸ਼ਕੀਨ ਪੁਣੇ ਵਾਲੇ ਪਾਸੇ ਵੀ ਜਾਣਦੇ ਹੋ ਮਾਰਕਿੰਗ ਦੀ ਵੀ ਜਾਣਦੇ ਹੋ ਇਸ ਘੋੜੇ ਦੀ ਗੱਲ ਕਰਾਂ ਤੇ ਬਾਈ ਜਤਿੰਦਰ ਦੀ ਅੱਖ ਕੀ ਪੜਦੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰ ਸਕਦਾ ਨਹੀਂ ਘੋੜਾ ਲੰਬਾ ਚੱਲੂਗਾ ਹਾਂ ਹਾਂ ਲੰਬਾ ਚਲੂਗਾ ਮਾਂ ਵਾਲੇ ਵਾਸਤੇ ਵੀ ਠੀਕ ਹੈ ਚਲੋ ਬਾਪ ਤਾਂ ਸੀਗਾ ਹੀ ਦਾ ਨੂਰਾ ਜੀ ਤੇ ਆਪ ਵੀ ਵਾਹ ਮਿਹਨਤ ਆ ਆਪਦੀ ਕੁਆਲਟੀ ਹੈ ਨਾ ਕੁਆਲਟੀ ਵੀ ਆਪ ਇਸ ਟਾਈਮ ਕੀ ਕੀ ਖੜਿਆ ਕਿਵੇਂ ਖੜਿਆ ਨੂਰੇ ਦੇ ਬਾਈ ਬਾਕੀ ਬੱਚਿਆਂ ਨੇ ਵੀ ਬਹੁਤ ਕੁਸ਼ੂਰ ਪੈਦਾ ਕਰਤਾ ਜੇ ਗੱਲ ਕਰੀਏ ਤਾਂ ਫਿਰ ਉਹ ਵੀ ਤਾਂ ਇਸੇ ਦੀ ਵੈਰੀਟੀ ਹੈ ਇਹ ਦੀ ਇਹ ਵੀ ਤਾਂ ਉਹਦੀ ਵੈਰੀਟੀ ਹੈ ਕਰਨ ਵਾਲੇ ਦੀ ਤੇ ਜਿਵੇਂ ਗੱਲ ਕਰਾਂ ਬਾਈ ਹੁਣ ਇਹ ਫਿਰ ਓਪਨ ਕਰੋਗੇ ਹੁਣ ਜਾਂ ਕਿਵੇਂ ਹੈ ਹਾਂ ਓਪਨ ਹੈ ਜੇ ਕੋਈ ਭਰਾ ਸਰਵਸ ਲੈਣਾ ਹਾਂ ਨਹੀਂ ਅਸੀਂ ਲਵਾਤੀਆਂ ਕਾਫੀ ਕੋੜੀਆਂ ਲਵਾਤੀਆਂ ਅੱਛਾ ਜਿਹੜੇ ਭਰਾ ਮੈਂ ਯਾਰ ਦੋਸਤਾਂ ਦੀਆਂ ਨਾ ਜੀ ਕਾਫੀ ਕਿੰਨੀਆਂ ਕੋੜੀਆਂ ਮੇਟ ਹੋ 40 42 ਕੋੜੀਆਂ ਲਵਾਤੀਆਂ ਤੇ ਇਹਦੀ ਫੀਸ ਕੀ ਰੱਖਦੀ ਬਾਈ ਬਸ ਫੀਸ ਫੁੱਸ ਤਾਂ ਸਾਡੀ ਪਹਿਲਾਂ ਵੀ ਇਹੀ ਸੀ ਅਸੀਂ ਹੁਣ ਵੀ ਇਹੀ ਹੈ ਤਾਂ ਵੀ ਜੇ ਕੋਈ ਨੰਬਰ ਬੋਲਣਾ ਹੋਵੇ ਕੋਈ ਸੋਚਿਆ ਫੀਸ ਤਾਂ 21000 ਰੁਪਏ ਲੈਣੇ ਆ ਜੀ ਹਾਂ ਬਾਕੀ ਜਿਵੇਂ ਕੋਈ ਕੰਫਰਟੇਬਲ ਹੋਵੇ ਕੰਫਰਟੇਬਲ ਹੋਵੇ ਕੋਈ ਬਾਕੀ ਇਨਸਾਨ ਬਹੁਤ ਵਧੀਆ ਬਾਈ ਇਹ ਨਹੀਂ ਮੈਂ ਬਾਈ ਦੇ ਮ ਤੁਸੀਂ ਇੱਕ ਵਾਰੀ ਗੱਲਬਾਤ ਯਾਰ ਫੋਨ ਤੇ ਕਰਕੇ ਦੇਖਿਓ ਜਿੱਦਾਂ ਮੈਂ ਬਾਈ ਦਾ ਫੈਨ ਹੋਇਆ ਸਾਂ ਅੱਜ ਤੋਂ 3-4 ਸਾਲ ਪਹਿਲਾਂ ਤੇ ਮੈਨੂੰ ਉਹੀ ਹੂਬ ਹੂ ਜਿਹੜੀ ਸ਼ਖਸੀਅਤ ਆ ਉਹ ਇੱਥੇ ਬਾਈ ਤੋਂ ਲਾਈਵ ਆਣ ਕੇ ਵੀ ਉਹੀ ਵੇਖਣ ਨੂੰ ਮਿਲਿਆ ਤੇ ਬੜਾ ਮਨ ਪ੍ਰਸੰਨ ਹੋਇਆ ਬਾਈ ਇਸ ਕਰਕੇ ਤੁਹਾਡਾ ਵੀ ਧੰਨਵਾਦ ਵੀ ਤੁਸੀਂ ਭਾਈ ਸਾਨੂੰ ਬੁਲਾਇਆ ਟਾਈਮ ਕੱਢਿਆ ਹੈ ਨਹੀਂ ਨਹੀਂ ਤੁਹਾਡਾ ਧੰਨਵਾਦ ਤੁਸੀਂ ਆਏ ਜੀ ਤੇ ਬਾਕੀ ਆ ਜਾਂਦੀ ਬਾਈ ਗੱਲ ਹੁਣ ਆਪਾਂ ਮਾਰਵਾੜੀਆਂ ਤੇ ਵੀ ਆ ਜੀ ਇੱਕ ਇੱਕ ਤਾਂ ਮੈਨੂੰ ਇਹ ਦੱਸੋ ਵੀ ਹੁਣ ਟੋਟਲ ਆਪਣੇ ਤੋਂ ਕਿੰਨੀ ਕਲੈਕਸ਼ਨ ਆ ਟੋਟਲ ਪਾ ਕੇ ਤੁਹਾਡੇ ਕੋਲ ਟੋਟਲ ਛੋਟੇ ਵੱਡੇ ਪਾ ਕੇ ਵੀ 25 ਕਹੋਣੇ 20-25 ਜਨਮਰ ਹੈਗੇ ਆ ਹਾਂ 25 ਕਹੋਣੇ ਤੇ ਜਿਆਦਾ ਜੇ ਨੂਰੇ ਕੱਲੇ ਦੇ ਬੱਚਿਆਂ ਦੀ ਗੱਲ ਕਰੀਏ ਨੂਰੇ ਦੇ ਟੋਟਲ ਸਾਣ ਮਤਲਬ ਜਿਹੜੇ ਅਸੀਂ ਰੱਖ ਰਹੇ ਹਾਂ ਜਿਹੜੇ ਸਾਣ ਪਾੜ ਰਹੇ ਹਾਂ ਹਾਂ ਤਿੰਨ ਨੇ ਜੀ ਇੱਕ ਤਾਂ ਹੈਗਾ ਛੋਟਾ ਜਿਹਾ ਬੱਚਾ 4 ਮਹੀਨੇ ਦਾ ਬੰਦਾ ਜੀ ਤੇ ਇੱਕ ਹੋ ਗਿਆ ਬੱਚਾ 12 13 ਮਹੀਨੇ ਦਾ ਜੀ ਹਾਂ ਉਹ ਕਾਫੀ ਪਲੇਪਾਸੇ ਖੜਾ ਹੈ ਕਾਫੀ ਚੰਗਾ ਹਾਂ ਭਾਈ ਜੀ ਮੈਂ ਉਹਦੀ ਹਾਈਟ ਦੱਸਾਂ ਤੇ ਮੈਨੂੰ ਲੱਗਦਾ ਕਿ ਬਾਲਿਆਂ ਨੇ ਵਿਸ਼ਵਾਸ ਨਹੀਂ ਕਰਨਾ ਕਿਉਂਕਿ ਆਪਾਂ ਉਹ ਕੋੜਾ ਨਮੋਣ ਖਣੋ ਇੱਕ ਤਾਂ ਹੁਣ ਮੰਨ ਲਓ ਸ਼ਾਮਾਂ ਪੈ ਗਈਆਂ ਤੇ ਨਮੋਣ ਖਣੋ ਸਾਡੇ ਤੋਂ ਨਾ ਦਿਖਾਇਆ ਨਹੀਂ ਗਿਆ ਭਾਈ ਤੁਸੀਂ ਦੱਸੋ ਆਪਦੇ ਮੂਹ ਕਿੰਨੀ ਉਮਰ ਤੇ ਕਿੰਨੀ ਹਾਈਟ ਕੱਢ ਗਿਆ ਉਹ 12 13 ਮਹੀਨੇ ਦੇ ਵਿੱਚ ਇਸ ਟਾਈਮ ਅੱਛਾ ਤੇ ਹਾਈਟ ਉਹਦੀ 63 64 ਇੰਚ ਹੋਈ ਹੋਈ ਹੈ 63 64 ਇੰਚ 12 13 ਮਹੀਨਿਆਂ ਦਾ ਹਾਂ ਕਿ ਪੱਟੀ ਗੱਲ ਕਰ ਰਹੇ ਹੋ ਬਾਈ ਦੇਖਿਆ ਸਾਰਿਆਂ ਨੇ ਬਾਈ ਜਗਤਾਰ ਨੇ ਵੀ ਆਏ ਸੀ ਇੱਕ ਦਿਨ ਉਹ ਵੀ ਦੇਖ ਕੇ ਗਏ ਵੀ ਵਾਕਈ ਹੈਗਾ ਜੀ ਬਾਈ ਉਹ ਅਸੀਂ ਦੇਤਾ ਸੀ ਕੋੜਾ ਨਾ ਅੱਛਾ ਹੈਪੀ ਲਿ ਗਿਆ ਸੀ ਬਰਸਾਲਾ ਵਾਲਾ ਜੀ ਜਦੋਂ ਇਹ ਮੈਨੂੰ ਲੱਗਾ 5 6 ਮਹੀਨੇ ਦਾ ਸੀ ਜੀ ਹਾਂ ਅੱਛਾ ਫੇਰ ਪੁੱਠਾ ਮੁੜ ਗਿਆ ਕੋੜੇ ਦੀ ਡੈਥ ਹੋ ਗਈ ਅਸੀਂ ਵਾਪਸ ਲਿਆਂਦਾ ਉਹਨਾਂ ਤੋਂ ਅੱਛਾ ਮਾਂ ਵੀ ਬਹੁਤ ਚੰਗੀ ਐ ਜੀ ਸੋਚ ਵੀ ਨਹੀਂ ਸਕਦੇ ਤੁਸੀਂ ਅੱਛਾ ਮਾਂ ਕਿਹੜੇ ਦੀ ਐ ਜੀ ਮਾਂ ਪ੍ਰਿੰਸ ਦੀ ਐ ਪ੍ਰਿੰਸ ਡੋਰ ਵਾਲੇ ਦੀ ਉਹ ਆਜੀ ਆ ਬਰੀਕੀਆਂ ਉਧਰੋਂ ਵੀ ਆ ਗਈਆਂ ਇਹਦੇ ਕੋਲ ਵਾਲੀ ਆਪਣੀ ਮੈਨੂੰ ਕੋੜੀਆਂ ਨਾਲੋਂ 2 ਫੁੱਟ ਲੰਬੀ ਹੋਊਗੀ ਅੱਛਾ ਵਾਹ ਜੀ ਵਾਹ ਬਈ ਸੱਜਣੋ ਉਹ ਕੋੜਾ ਕੋਈ ਫੋਟੋ ਫਾਟੋ ਹੈਗੀ ਤੁਹਾਡੇ ਕੋਲੇ ਬਾਈ ਉਹਦੀ ਕਿ ਜਾਂ ਕਿਵੇਂ ਬੱਚੇ ਦੀ ਬੱਚੇ ਦੀ ਹੈਗੀ ਨਹੀਂ ਅਸੀਂ ਨਹੀਂ ਤਾਰੀ ਕੋਈ ਹਜੇ ਖਿੱਚੀ ਨਹੀਂ ਪਰ ਜਿਹੜਾ ਭਰਾ ਤੋਂ ਆ ਉਹ ਨਾ ਤੁਸੀਂ ਤੇ ਮੈਂ ਨਾ ਵੀ ਉਹ ਜਨਮਤ ਤੁਸੀਂ ਨਾ ਐ ਵਾਕਈ ਮੰਨੋਗੇ ਵੀ ਯਾਰ ਇੰਨੀ ਹਾਈਟ ਵਾਕਈ ਮੈਂ ਤਾਂ ਇਹ ਗੱਲ ਤੇ ਵਿਸ਼ਵਾਸ ਕਰਦਾ ਵੀ ਭਾਈ ਇੰਨੀ ਹਾਈਟ ਤੁਸੀਂ ਤਾਂ ਦੇਖ ਹੀ ਲਿਆ ਹਾਂ ਦੇਖ ਲੈ ਦੇਖ ਲੈ ਤੁਸੀਂ ਤਾਂ ਕੋਈ ਸ਼ੱਕ ਨਹੀਂ ਬਾਈ ਬਾਕੀ ਉਮਰ ਦਾ ਲੋਕਾਂ ਜਿਹੜੇ ਜ਼ਿਆਦਾਤਰ ਜਤਿੰਦਰ ਬਾਈ ਭਰਾ ਹੈ ਕਿਉਂਕਿ ਏਡੀ ਘੱਟ ਉਮਰ ਦੇ ਵਿੱਚ ਏਡਾ ਵੱਡਾ ਬੱਚਾ ਹੋ ਜਾਣਾ ਖਾਲਾ ਜੀ ਦਾ ਬਾੜਾ ਨਹੀਂ ਛੋਟਾ ਹੁੰਦਾ ਸੀ ਬਹੁਤ ਵੱਡਾ ਸੀ ਅੱਛਾ ਬਹੁਤ ਵੱਡੀ ਸੀ ਉਹਨੇ ਕੋੜੀ ਨੇ ਦੋ ਬੱਚੇ ਦੇ ਨੂਰੇ ਤੋਂ ਹੀ ਪਹਿਲਾ ਬਛੇਰੀ ਸੀਗੀ ਜੀ ਉਹ ਵੀ ਐਕਸਟਰੋਡਨਰੀ ਸੀ ਅੱਛਾ ਹਾਂ ਬਹੁਤ ਵੱਡੀ ਸੀ ਉਹ ਵੀ ਜੀ ਅੱਛਾ ਇਹ ਵੀ ਸਾਨ ਪਾ ਲੋਗੇ ਫਿਰ ਉਹ ਫਿਰ ਰੱਖਣਾ ਹੀ ਪੈਣਾ ਹੁਣ ਚਲੋ ਜੀ ਖੜੇ ਰਹਿਣਗੇ ਸਾਨੂੰ ਨੁਕਰੇ ਠੀਕ ਹੈ ਨੁਕਰੇ ਠੀਕ ਹੈ ਅੱਛਾ ਹੁਣ ਮਾਰਵਾੜੀ ਦੀ ਗੱਲ ਵੀ ਕਰੀਏ ਵਿਜੇ ਰਾਜ ਨੇ ਸੋਣਾ ਨਾ ਕਰਤਾ ਹਾਂ ਕਾਫੀ ਵਧੀਆ ਚਲੋ ਬੱਚੇ ਟੋਟਲ ਕਿੰਨੇ ਕਉਂਦਾ ਤਾਂ ਮੈਂ ਜਿੱਥੇ ਵੀ ਜਾਣਾ ਬਾਈ ਵਿਜੇ ਰਾਜ ਤੋਂ ਗੱਬਣਾ ਆਹ ਬਾਈ ਵਿਜੇ ਰਾਜ ਦਾ ਹੈ ਬਟ ਟੋਟ ਬਾਵਾ ਕਾਫੀ ਫਾਰਮਾਂ ਤੇ ਇਹਦੇ ਬੱਚੇ ਆ ਗਏ ਨਹੀਂ ਕਾਫੀ ਬੱਚੇ ਹੋਗੇ ਕਾਫੀ ਬ ਨੀ ਮੈਂ ਕਿਤੇ ਬਹੁਤਾ ਗਿਆ ਨਹੀਂ ਹੈਗਾ ਅੱਛਾ ਹਾਂ ਪਰ ਕਾਫੀ ਹੈ ਹੁਣ ਤਾਂ ਸ਼ੋਅਾਂ 'ਚ ਵੀ ਆਉਣ ਲੱਗੇ ਆਉਣ ਲੱਗੇ ਬਰੀਕੀ ਬਹੁਤ ਪਉਂਦਾ ਬਾਈ ਵੱਡੇ ਬਹੁਤ ਹੈ ਹਾਂ 66 68 ਇੰਚ ਥੋੜਾ ਵੀ ਬਾਈ ਪ੍ਰੋਪਰ 70 ਹੈ ਆਪਾਂ ਕਹਿਣ ਨੂੰ ਇੱਕ ਤਾਂ ਕਹਿ ਦਿੰਨੇ ਹੁੰਨੇ ਆ ਨਾ ਵੀ ਬਾਈ 70 ਹੈ ਪਰ ਜੇ ਤੁਸੀਂ ਲਾਈਵ ਵਾਲੀ ਦੇਖ ਲਓ ਜਿਹੜੀ ਲక్ష్ਮੀ ਜੀ ਦੀ ਹੋਏ ਆ ਜਿਹੜੀ ਹੁਣ ਬਿਸ਼ੇਰੀ ਆ ਗਈ ਨਾ ਸਜਣੋ ਸਕਰੀਨ ਥੋੜੀ ਤੇ ਇਹ ਵਿਜੇ ਰਾਜ ਦੀ ਬਿਸ਼ੇਰੀ ਹੈ ਇਹਦੀ ਉਮਰ ਕਿੰਨੀ ਹੈ ਇਹ 4 4.5 ਸਾਲ ਦੀ ਹੋ ਗਈ। 4.5 ਸਾਲ ਦੀ ਤੇ 65 ਪਲੱਸ ਹੈ ਜੀ। ਪੈਡ ਪਲੱਸ ਕੋੜੀ ਹੋ ਗਈ। ਬਸ਼ੇਰੀ ਹੈ ਹਜੇ ਤਾਂ ਮੰਨ ਕੇ ਚੱਲੋ ਕੋੜੀ ਤੱਕ ਅੱਗੇ ਜਾ ਕੇ ਬਣਨਾ ਹਜੇ ਨਹੀਂ। ਅੱਛਾ ਜੇ ਗੱਲ ਕਰਾਂ ਵਿਜੇ ਰਾਜ ਦੇ ਬੱਚਿਆਂ ਦੀ ਮਾਰਕਿੰਗ ਕਿਦਾਂ ਦੀ ਆ ਰਹੀ ਹੈ ਜੀ? ਮਾਰਕਿੰਗ ਠੀਕ ਹੈ। ਮੱਥੇ ਪੱਟੇ ਵਾਲੇ ਵੀ ਹੈਗੇ ਆ। ਤੇ ਫੁੱਲ ਵਾਲੇ ਵੀ ਹੈਗੇ ਆ। ਜੀ। ਜ਼ਿਆਦਾਤਰ ਤੇਲੀਆ ਕਮੈਟੇ ਆ। ਜੀ। ਜਿਹੜੇ ਭਰਾ ਭਾਈ ਹੁੰਦਾ। ਕਿਹੜਾ ਹੀਰਾ ਬੱਚ ਜਿੱਤਰਿਆ ਸੀ ਅੱਜਕੱਲ ਸ਼ੋਹ ਜੇ। ਉਹ ਵੀ ਇਦਾਂ ਹੀ ਹੈ। ਉਹਦਾ ਹੀ ਹੈ। ਇਦਾਂ ਹੀ ਹੈ ਹਾਂ। ਜੀ। ਅੱਛਾ ਉਹਦਾ ਸਾਰੇ ਭਰਾ ਤਕਰੀਬਨ ਵਿਜੇ ਰਾਜ ਨੂੰ ਜਾਣਦੇ ਜਿਹੜੇ ਭਰਾ ਗੱਲ ਕਰਦੇ ਹੋ ਪਹਿਲੀ ਵਾਰਾ ਵੇਖਣ ਵਾਲਿਆਂ ਦੀ ਜਿਹੜੇ ਪਹਿਲੀ ਵਾਰਾ ਉਹਨਾਂ ਦੀ ਜਾਣਕਾਰੀ ਬਾਧਾ ਕਰੀਏ ਵੀ ਆਪ ਕਿਹੜੇ ਘੋੜੇ ਦਾ ਇਹ ਆਬਦਲਵਾਗ ਦਾ ਦਿਲਵਾਗ ਦਾ ਤੇ ਮਾਂ ਕਿਹੜੇ ਦੀ ਇਹਦੀ ਮਾਂ ਮੈਨੂੰ ਪਤਾ ਨਹੀਂ ਸੀ ਰੌਣਕ ਸ਼ੁਕਲੇ ਕੋਲ ਮਾਂ ਸੀ ਜੀ ਇਹਦੀ ਉਮਰ ਕਿੰਨੀ ਹੋ ਗਈ ਬਈ ਆਪਦੀ ਉਮਰ ਹੋ ਗਿਆ ਹੋਣਾ ਇਹ ਮੈਨੂੰ ਲੱਗਾ 8-9 ਸਾਲਾਂ ਦਾ ਹੋ ਗਿਆ ਹੋਣਾ ਤੇ ਤੁਹਾਡੇ ਕੋਲੇ ਘਰ ਦੀ ਬਰੀਡ ਕਿ ਲੈ ਗਿਆ ਨਹੀਂ ਨਹੀਂ ਅਸੀਂ ਜਦ ਇਹ ਦੋ ਦੰਦ ਹੋਣ ਲੱਗਿਆ ਸੀ ਉਸ ਟਾਈਮ ਆਇਆ ਸੀ ਜੀ ਸਾਡੇ ਕੋਲ ਹੁਣ ਪ੍ਰੋਪਰ ਹਾਈਟ ਵੀ ਆਪਦੇ ਮੂੰਹੋਂ ਦੱਸੋ ਪ੍ਰੋਪਰ ਹਾਈਟ ਪੂਰੀ 70 ਪਲੱਸ ਹੈ ਜਿਹੜਾ ਮਰਜ਼ੀ ਮੈਂ ਲੈ ਲਵੇ ਆ ਕਿਉਂਕਿ ਮੈਂ ਲਾਗੇ ਆਣ ਕੇ ਖੜਿਆ ਨਾ ਜਦੋਂ ਬਾਈ ਤੇ ਮੇਰੀ ਹੈਗੀ ਆ 69 5 ਫੁੱਟ 9 ਇੰਚ ਮੇਰੀ ਹਾਈਟ ਹੈ ਤੇ ਮੇਰੇ ਨਾਲੋਂ ਮੰਨ ਲਓ ਆ ਜਿਹੜਾ ਸਿਰਦਾ ਨੇ ਇਹਦੇ ਨਾਲੋਂ ਵੀ ਉੱਚਾ ਨਹੀਂ ਨਹੀਂ ਹੈਗਾ ਕਾਫੀ ਉੱਚਾ ਹੈ ਏ ਤੁਸੀਂ ਬਾਕੀ ਆਣ ਕੇ ਬਾਈ ਘੋੜਾ ਪਰਿਆ ਵੀ ਬਹੁਤ ਹਾਂ ਨਹੀਂ ਹੁਣ ਤੁਸੀਂ ਘੋੜਾ ਜਦੋਂ ਤੁਰਦਾ ਨਾ ਘੋੜਾ ਜਦੋਂ ਪੈਰਾਂ ਦਾ ਖੜਕਾ ਆਉਂਦਾ ਏਡਾ ਏਡਾ ਸੱਚੀ ਪੌੜ ਹੈ ਇੱਕ ਕਹਿੰਦੀਆਂ ਗੱਲਾਂ ਬਾਕੀ ਤੁਸੀਂ ਆਇਓ ਬਾਕੀ ਬਾਈ ਇਹ ਟ੍ਰੈਂਡ ਦੇ ਹਿਸਾਬ ਨਾਲ ਤੁਸੀਂ ਚੱਲਦੇ ਹੋ ਕਿ ਹਾਈਟਾ ਵਾਲਾ ਟ੍ਰੈਂਡ ਆ ਗਿਆ ਇਧਰ ਬਰੀਕੀਆਂ ਵਾਲਾ ਆ ਗਿਆ ਉਹ ਸਭ ਨਾਲ ਚੱਲਦੇ ਹੋ ਕਿ ਲਗਾਤਾਰ ਤੋਂ ਹੀ ਚੱਲਦਾ ਰਿਹਾ ਨਹੀਂ ਸਾਡੇ ਕੋਲ ਤਾਂ ਲਗਾਤਾਰ ਤੋਂ ਹੀ ਹੈ ਬਾਕੀ ਅਸੀਂ ਤਾਂ ਸ਼ੌਂਕ ਨੂੰ ਖੜੇ ਹਾਂ ਇਹ ਬਸ ਹੂੰ ਪਤਾ ਹੀ ਆ ਸਾਰਿਆਂ ਨੂੰ ਜੀ ਅੱਛਾ ਇਹ ਘੋੜੇ ਦੀ ਫੀਸ ਕਿੰਨੀ ਹੈ ਬਾਈ ਇਹ ਵੀ ਦੱਸੋ ਫੀਸ ਤਾਂ ਕੋਈ ਐਡੀ ਫੀਸ ਫੂਸ ਵਾਲਾ ਮੈਟਰ ਹੈਗਾ ਨਹੀਂ ਜੀ ਹਾਂ ਹੋਰਾਂ ਨਾਲੋਂ ਘੱਟ ਐ ਅੱਛਾ ਵੀ ਤੁਹਾਨੂੰ ਬੇਚਿੰਤਾ ਹੋਵੇ ਭਰਾ ਫੋਨ ਲਾ ਲੈਣ ਹਾਂ ਜਦ ਮਰਜੀ ਹੋਰਾਂ ਨਾਲੋਂ ਘੱਟ ਐ ਜੀ ਲੈ ਵੀ ਬਾਈਓ ਸੱਜਣੋ ਬਾਈ ਦਾ ਨੰਬਰ ਜਤਿੰਦਰ ਬਾਈ ਦਾ ਮੈਂ ਦੇਤਾ ਵਿੱਚ ਬੇਚਿੰਤ ਹੋਵੇ ਭਾਈ ਤੁਸੀਂ ਫਾਰਮ ਤੇ ਕਰ ਹੀ ਆਓ ਫਾਰਮ ਤੇ ਚਾਹ ਤਮਾਰੋ ਭਾਈ ਆਪਣਾ ਫਾਰਮ ਜਿਹੜਾ ਐਕਸ ਟਾਈਮ ਪੈ ਕਿੱਥੇ ਕਿ ਜਾਂਦਾ ਲੋਕੇਸ਼ਨ ਕੀ ਐ ਥੋੜਾ ਬੱਕਰਪੁਰ ਦੇ ਨਾਲੇ ਐ ਬਿਲਕੁਲ ਜੀ ਹਾਂ ਦਿਆਲਪੁਰੇ ਪਿੰਡ ਦੇਰ ਬੱਕਰਪੁਰ ਉਹ ਤਾਂ ਸਾਰੇ ਭਰਾ ਹੀ ਜਾਣਦੇ ਵੀ ਬਾਈ ਜਤਿੰਦਰ ਕੌਣ ਐ ਹਾਂ ਜੀ ਹਾਂ ਸਾਰੇ ਜਾਣਦੇ ਤੇ ਬਾਕੀ ਤੁਸੀਂ ਭਾਈ ਆਣ ਕੇ ਕਰੀ ਮਾਰੇ ਉਹ ਝਾਂਤ ਪੋਨੀ ਘੋੜੇ ਵੀ ਬਾਈ ਰੱਖਿਆ ਹਨ ਉਹ ਤਾਂ ਪੁਰਾਣੇ ਹੀ ਆ ਅੱਛਾ ਕਾਫੀ ਪੁਰਾਣੇ ਇਹ ਕਿੰਨੇ ਕਿੰਨੇ ਚਿਰਦੇ ਹੋ ਇਹ ਬਾਹਰੋਂ ਵੀ ਮੈਂ ਤੁਸੀ ਕਹਿੰਦਾ ਸੀ ਆਫ ਕੈਮਰਾ ਵੀ ਬਾਹਰੋਂ ਮੰਗਾਏ ਆ ਹਾਂ ਜਦ ਬਾਹਰੋਂ ਲੈ ਕੇ ਇੱਕ ਜੋੜਾ ਲੈ ਕੇ ਆਏ ਸੀ ਕਿਹੜੀ ਜਗ੍ਹਾ ਤੋਂ ਜੀ ਇੰਗਲੈਂਡ ਤੋਂ ਆਈ ਸੀ ਇੰਗਲੈਂਡ ਤੋਂ ਉੱਥੋਂ ਆਪ ਹੀ ਤੁਸੀਂ ਇੰਪੋਰਟ ਕਰਾਈ ਇਹ ਮੇਰਾ ਦੋਸਤ ਸੀ ਕੋਈ ਉਹਨੇ ਕਰਾਈ ਸੀ ਅੱਛਾ ਤੇ ਹੁਣ ਆਪਣੇ ਕੋਲੇ ਕਿੰਨੇ ਆ ਟੋਟਲ ਇਹ ਪੋਨੀ ਮੈਨੂੰ ਲੱਗਦਾ ਹੁਣ 8-10 ਸੋਨੇ ਆ 8-10 ਹੋ ਗਈ ਤੇ ਇਹਨਾਂ ਦੀ ਬਾਈ ਬਰੀਡਿੰਗ ਕਰਦੇ ਹੋ ਜਾਂ ਇਹਨਾਂ ਦੇ ਬੱਚੇ ਹੀ ਸੀ ਇਹ ਸਾਰੇ ਉਰੀ ਇਕੱਠੇ ਆ ਨਾ ਕੋਈ ਵੇਚਿਆ ਅਜੇ ਤੱਕ ਇਹ ਵੀ ਸ਼ੌਪ ਨਹੀਂ ਕੋਈ ਇੱਕ ਵੀ ਨਹੀਂ ਵੇਚਿਆ ਜੀ ਵਾਹ ਜੀ ਵਾਹ ਲੈ ਵੀ ਸੱਜਣੋ ਫੇਰ ਤੋਂ ਦੁਬਾਰਾ ਇਹਨਾਂ ਵੀ ਇੱਕ ਰਹੀ ਆਣ ਕੇ ਜਰੂਰ ਜਾਇਆ ਤੁਹਾਡਾ ਚਿੱਤ ਖੁਸ਼ ਹੋ ਜੂ ਅੱਛਾ ਜਤਿੰਦਰ ਭਾਈ ਇੱਕ ਆਪਣੇ ਕੋਲੇ ਘੋੜਾ ਹੈ ਜੀ ਰਤਨ ਕਾਂਟੇ ਨਾਂ ਦਾ ਹਾਂਜੀ ਹਾਂਜੀ ਉਹ ਕਿਹੜੀ ਕੋੜੀ ਦਾ ਜੀ ਉਹ ਕਾਲੇ ਕੰਟੇ ਦਾ ਉਹ ਵੀ ਕਾਲੇ ਕੰਟੇ ਇੱਕ ਸਾਡੇ ਵਾਲੇ ਪਾਸੇ ਵੀ ਹੈ ਬਾਈ ਉਹ ਹੋਰ ਹੈ ਨਹੀਂ ਉਹ ਹੋਰ ਕੋੜਾਗਾ ਤੇ ਸਾਡਾ ਤਾਂ ਇਹ ਕਰਦੀ ਕੋੜੀ ਦਾ ਅੱਛਾ ਹੋਮ ਬਰੀਡ ਹੈ ਹਾਂਜੀ ਹੋਰ ਇਹਦੀ ਮਾਂ ਕਿਹੜੇ ਖਾਨਦਾਨ ਦੀ ਹੈ ਮਾਂ ਸੀ ਬਰਕਾਣੇ ਵਾਲੇ ਦੀ ਬਰਕਾਣੇ ਵਾਲੇ ਦੀ ਹਾਂਜੀ ਹਾਂ ਇਹਦੀ ਉਮਰ ਕਿੰਨੀ ਹੋ ਗਈ ਜੀ ਉਮਰ ਇਹ 5 ਸਾਲ ਤੋਂ ਉੱਪਰ ਹੋ ਗਿਆ 5 ਸਾਲ ਤੋਂ ਉੱਤੇ ਹੋ ਗਿਆ ਤੇ ਜੇ ਰਿਜ਼ਲਟਾਂ ਦੀ ਹੁਣ ਗੱਲ ਲੋ ਰਿਜ਼ਲਟ ਕਾਫੀ ਅੱਛੇ ਹਨ ਕਿੰਨੇ ਕਰਦੇ ਮੱਥੇ ਪਟੇ ਦੇ ਮੱਥੇ ਪਟੇ ਦੇ ਮੱਥੇ ਪਟੇ ਤੋਂ ਕੋਈ ਨਹੀਂ ਸੁਣਦਾ ਇੱਕ ਅਦਾ ਹੀ ਬੱਚਾ ਆ ਬਸ਼ੀਰੀਆਂ ਜ਼ਿਆਦਾ ਆ ਕਿ ਬਛੇਰੇ ਜ਼ਿਆਦਾ ਬਸ਼ੇਰੀਆਂ ਵੀ ਹੈਗੀਆਂ ਤੇ ਬਸ਼ੇਰੇ ਵੀ ਹੈ ਮਿਕਸ ਜੀ ਮਿਕਸ ਜੀ ਤੇ ਮਾਰਕਿੰਗ ਕਿਹੜੀ ਦੇ ਰਿਆ ਕੋੜਾ ਮਾਰ ਕੇ ਮੱਥੇ ਪਟਾ ਜ਼ਿਆਦਾਤਰ ਪੈਰਾਂ ਦੀ ਮਾਰਕਿੰਗ ਦੋ ਪੈਰ ਚਿੱਟੇ ਇਹਦੀ ਆਪ ਜੀ ਮਾਰਕਿੰਗ ਕੀ ਆ ਆਪਦੀ ਦੋ ਪੈਰ ਮਗਰਲੇ ਚਿੱਟੇ ਤੇ ਮੱਥੇ ਪਟਾ ਮੱਥੇ ਪਟਾ ਤੇ ਇਹਦੀ ਹਾਈਟ ਕਿੰਨੀ ਹੋ ਗਈ ਹੈ ਬਈ ਇਹਦੀ ਬਿਦ ਸਕੇਲ 65 ਪਲੱਸ ਹੈ 65 ਪਲੱਸ ਹੋ ਗਿਆ 65 ਪਲੱਸ ਤੇ ਜੇ ਗੱਲ ਕਰਾਂ ਹੁਣ ਕਿੰਨੀ ਉਮਰ ਦੇ ਸੀ ਇਹ ਉਮਰ ਕਿੰਨੀ ਦੇ ਸੀ 5 ਸਾਲ ਦਾ 5 50 ਹੁਣ ਕੋਈ ਉਮੀਦ ਹੈ ਅੱਗੇ ਹਾਈਟ ਵਾਲੇ ਪੱਖ ਤੋਂ ਨੀ ਹਟ ਚਲੋ ਵੱਧਦਾ ਫੁੱਲਦਾ ਤਾਂ ਹੈਗਾ ਹੀ ਆ ਕੋੜਾ ਸਾਲਤਖੰਡ ਹੋਰ ਹੋਈ ਜਾਂਦਾ ਇਹ 쇼 ਵੀ 3-4 ਜਿੱਤਿਆ ਇਹ ਅੱਛਾ ਹਾਂ ਤੁਸੀਂ 쇼ਾਂ ਦੇ ਵਿੱਚ ਲੜਨ ਦੇ ਸ਼ਕੀਨ ਹੋ ਕੇ ਜਾਂ ਕਿਵੇਂ ਨਹੀਂ ਹੈ ਤਾਂ ਅਸੀਂ ਸ਼ਕੀਨ ਹੈ ਪਰ ਥੋੜਾ ਜਿਹਾ ਟਾਈਮ ਨਹੀਂ ਲੱਗਿਆ ਲੈ ਕੇ ਜਾਂਦਾ ਇਹਨੂੰ ਮੁਕਸਰ ਵੀ ਜਿੱਤਿਆ ਤੇ ਬਾਈ ਗਿੱਲ ਵਾਲੇ 쇼 ਚ ਵੀ ਫਰੀਦਕੋਟ ਵੀ ਜੀ ਰਾਜਸਥਾਨ ਵੀ ਵਾਹ ਜੀ ਵਾਹ ਲੈ ਵੀ ਸੱਜਣੋ ਚੈਂਪੀਅਨ ਕੋੜਾ ਆ ਰਤਨ ਕਾਂਟਾ ਤੇ ਆਪ ਕਿਹੜੇ ਦਾ ਕਾਲੇ ਕਾਂਟੇ ਦਾ ਤੇ ਭਾਈ ਮਾਂ ਹੈਗੀ ਬਰਖਾਣਾ ਲਾਈਨ ਦੀ 65+ ਹਾਈਟ ਹੈ ਉਮਰ ਵੀ ਬਾਈ ਨੇ ਦੱਸ ਤੀ ਤੇ ਬੱਚਿਆਂ ਦੀਆਂ ਫੋਟੋਆਂ ਬਾਈ ਆਪਾਂ ਨੂੰ ਮਿਲ ਸਕਦੀਆਂ ਇਹਦੀਆਂ ਹਾਂ ਹੈਗੀਆਂ ਮੈਂ ਤੁਹਾਨੂੰ ਦੇ ਦਮ ਫੋਟੋਆਂ ਵੀ ਤੁਹਾਨੂੰ ਵਿਖਾਤੀਆਂ ਸਜਣੋ ਕਿਵੇਂ ਲੱਗੀਆਂ ਇਹਦੇ ਬਾਬਤ ਵੀ ਦੱਸਦੇ ਤੇ ਇਹਦੀ ਮਾੜੀ ਫੀਸ ਦੱਦੀਏ ਕਿ ਇਹ ਵੀ ਓਪਨੀਆਂ ਕੰਮ ਤਾਂ ਇਹ ਵੀ ਓਪਨ ਹੈ ਤਾਂ ਅੱਛਾ ਇਹ ਆ ਸ਼ੌਕ ਹੀ ਆ ਬੰਦੇ ਯਾਰ ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਬਾਈ ਫੀਸ ਨਾਲ ਤੁਸੀਂ ਇੱਕ ਵਾਰੀ ਭਰਾ ਜੋੜਦੇ ਆ ਜਿੱਥੋਂ ਤਾਈ ਮੈਂ ਬਾਈ ਨੂੰ ਜਾਣਦਾ ਵੀ ਬਾਈ ਨੂੰ ਸ਼ੌਕ ਹੈ ਵੀ ਕੋਈ ਭਰਾ ਸਾਡੇ ਕੋਲੇ ਆਉਣ ਚਾਰ ਭਰਾ ਸਾਡੇ ਨਾਲ ਜੁੜਨ ਗੱਲਾਂ ਬਾਤਾਂ ਕਰਨ ਬਾਕੀ ਤੁਸੀਂ ਇਕੱਲੀ ਆਣ ਕੇ ਤੇ ਫੇਰ ਕਹਿਣਾ ਵੀ ਜ਼ਰੂਰ ਝਾਂਤ ਮਾਰਿਓ ਅੱਛਾ ਭਾਈ ਇਹ ਹੁਣ ਘੋੜੀ ਬਾਰੇ ਖੁੱਲ ਕੇ ਦੱਸ ਦੀ ਆਪਾਂ ਜਿਹੜੀ ਬੱਚੀ ਦਿਖਾਈ ਸੀ ਹੋ ਗਏ ਆਪਣੇ ਤਿੰਨ ਘੋੜੇ ਹੋ ਗਏ ਤੇ ਇੱਕ ਨੀਲਾ ਹਾਂ ਸੌਰੀ ਨੀਲਾ ਰਹਿ ਗਿਆ ਨੀਲਾ ਉਹਦਾ ਨਾਂ ਕੀ ਰੱਖਦਾ ਨੀਲੇ ਦਾ ਐਡਮ ਐਡਮੀ ਰੱਖਦਾ ਉਹ ਐਡਮੀ ਰੱਖਦਾ ਹਾਂ ਐਡਮ ਕਾ ਤਾਂ ਰੱਖਦਾ ਜੀ ਬਸ ਉਹ ਕਾਫੀ ਫੇਮਸ ਘੋੜਾ ਹੋਇਆ ਪਹਿਲਾਂ ਹਾਂ ਬਾਈ ਗਿੱਲ ਕੋਲ ਸੀ ਨਹੀਂ ਇਹਦੇ ਖੂਨ ਚ ਵੀ ਆਇਡਮ ਦਾ ਆਇਡਮ ਦਾ ਮਾਂ ਇਹਦੀ ਆਇਡਮ ਦੀ ਸੀ ਅੱਛਾ ਤੇ ਬਾਪ ਇਹਦਾ ਹੈਗਾ ਸ਼ੇਰੇ ਪੰਜਾਬ ਕਰਕੇ ਘੋੜਾ ਧੂਰੀ ਸ਼ੇਰੇ ਪੰਜਾਬ ਹਾਂ ਧੂਰੀ ਵਾਲਾ ਹਾਂ ਉਹਦਾ ਟੈਂਕ ਦਾ ਟੈਂਕ ਦਾ ਹਾਂ ਮੱਝੂ ਕੇ ਅਸਲੀ ਬਲੱਡ ਲਾਈਨ ਹੈ ਮਤਲਬ ਹੂੰ ਜਿਹੜਾ ਧੂਰੀ ਵਾਲਾ ਘੋੜਾ ਉਹ ਟੈਂਕ ਦਾ ਹੈ ਉਹ ਟੈਂਕ ਦਾ ਤੇ ਇਹ ਆ ਗਿਆ ਧੂਰੀ ਵਾਲੇ ਦਾ ਪਟਵਾਰੀ ਦਾ ਭਾਈ ਆ ਹਾਂ ਅੱਛਾ ਇਹਦੀ ਉਮਰ ਕਿੰਨੀ ਹੋ ਗਈ ਜੀ ਉਮਰ ਇਹ ਦੋ ਦੰਦ ਹੋ ਗਿਆ ਦੋ ਦੰਦ ਹੋ ਗਿਆ 3 ਸਾਲ ਦਾ ਹੋ ਗਿਆ ਹੁਣ ਅੱਛਾ ਤੇ ਹਾਈਟ ਦੀ ਗੱਲ ਬਾਈ ਹੋ ਇਹ 67 ਹੋਊਗੀ ਫੱਟੀ ਲੱਗੇ 67 ਇੰਚ ਤੇ ਜਿੰਨੀ ਹਾਈਟ ਬਾਈ ਦੱਸ ਰਿਆ ਨਾ ਇੰਨੀ ਐਗਜ਼ੈਕਟ ਹੈ ਸੱਜਣੋ ਇਹ ਨਾਲ ਕਿਤੇ ਸੋਚ ਲਓ ਵੀ ਕਈ ਵਾਰ ਐ ਹੁੰਦਾ ਬਾਈ ਸੋਚਣ ਵਾਲੇ ਆਡੀਅנס ਨੂੰ ਵੀ ਐ ਹੁੰਦਾ ਵੀ ਬਾਈ ਜੇ ਮੰਨ ਲਓ 68 ਦੱਸ ਰਿਹਾ 65 ਤਾਂ ਹੋਊਗਾ ਜੇ 65 ਦੱਸ ਰਿਹਾ 63 ਤਾਂ ਆਊਗਾ ਉਹ ਕੋਈ ਆਪਸ਼ਨ ਨਹੀਂ ਐਗਜ਼ੈਕਟ ਤੋ ਤੁਸੀਂ ਜੀ ਤਾਂ ਜੀ ਕਰਦੇ ਆ ਕੇ ਮੇਣ ਲਗਾ ਆ ਕੇ ਮੇਣ ਵੀ ਲਿਓ ਬਾਈ ਇਹ ਇਹ ਤੋਂ ਵੱਡੀ ਗੱਲ ਹੋਰ ਨਹੀਂ ਹੋ ਸਕਦੀ ਬਾਕੀ ਮੈਨੂੰ ਤਾਂ ਆਣ ਕੇ ਸੰਤੁਸ਼ਟੀ ਹੈ ਭਾਈ ਤੁਸੀਂ ਵੀ ਝਾਂਤ ਮਾਰਿਓ ਅੱਛਾ ਇਹਦੀ ਵੀ ਫੀਸ ਓਪਣੀ ਹੈ ਜੀ ਇਹਦਾ ਵੀ ਪੈਰਪੂਰ ਬੜਾ ਤਗੜਾ ਇਹ ਮਾਲ ਹੀ ਪਾਸੇ ਆਇਆ ਕਿ ਐਡਮ ਆਹ ਫਿਰ ਲੈਂਚ ਪੈਰ ਤਾਂ ਵੱਡੇ ਆਂਦੇ ਪੈਰ ਸਾਰੇ ਘੋੜਿਆਂ ਦੇ ਵੱਡੇ ਆ ਪੈਰ ਤਾਂ ਵੱਡੇ ਆਂਦੇ ਆ ਪੈਰ ਘੋੜੀ ਦੇ ਵੀ ਆਪਾਂ ਜਿਹੜੀ ਘੋੜੀ ਥੋੜੀ ਆ ਉਹ ਆਪਣੇ ਵਿਜੇ ਰਾਜ ਦੀ ਦਿਖਾਈ ਉਹਦਾ ਵੀ ਸੋਬ ਬਹੁਤ ਤਗੜਾ ਬਾਈ ਨਹੀਂ ਉਹ ਵੀ ਅੱਛੀ ਆ ਘੋੜੀ ਹਾਂ ਜਾਨਵਰ ਸਾਰੇ ਥੋੜੇ ਖੁੱਲੇ ਬਾੜਿਆਂ ਦੇ ਆ ਕੋਈ ਖਰਾਕ ਬਾਰੇ ਵੀ ਬਾਈ ਕੋਈ ਚਾਨਣਾ ਪਾ ਉਹ ਵੀ ਨਹੀਂ ਖਰਾਕ ਕੁਛ ਨਹੀਂ ਖਰਾਕ ਦਾ ਅਸੀਂ ਤਕਰੀਬਨ ਜਮੇ ਤੇ ਛੋਲੇ ਚੋਕਰ ਹੈ ਤੇ ਬਾਈ ਬਾਕੀ ਅਸ਼ਵ ਫੀਡ ਵਾਲੇ ਨੇ ਆਪਣਾ ਸਣੀ ਸਣੀ ਬਾਈ ਹੁਣ ਹਾਂ ਉਹਨਾਂ ਤੋਂ ਫੀਡ ਵੀ ਆਉਂਦੀ ਹੈ ਸਣੀ ਹੋਣਾ ਦੀ ਬਾਈ ਜੇ ਗੱਲ ਕਰੀਏ ਅਸ਼ਵ ਫੀਡ ਪਾਉਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਾਨੂੰ ਹੋ ਗਏ ਤਕਰੀਬਨ 3 ਸਾਲ ਹੋ ਗਏ ਉਹਦਾ ਕਿਦਾਂ ਦਾ ਰਿਜ਼ਲਟ ਰਿਹਾ ਅੱਛਾ ਰਿਜ਼ਲਟ ਹੈ ਖਰਾ ਸੋਹਣਾ ਰਿਜ਼ਲਟ ਹੈ ਕਾਫੀ ਅੱਛਾ ਰਿਜ਼ਲਟ ਹੈ ਜੀ ਹੁਣ ਫਿਰ ਮੰਨ ਲਓ ਡਾਈਟ ਦੇ ਵਿੱਚ ਕਿੰਨੀ ਵਾਰ ਉਹ ਕਿਹੜੀ ਫੀਡ ਵਰਤਦੇ ਹੋ ਇੱਕ ਟਾਈਮ ਉਹ ਪਾਣੇ ਇੱਕ ਟਾਈਮ ਅਸੀਂ ਆਪ ਦਾ ਦਾਣਾ ਪਲੈਟੀਨਮ ਵਰਤਦੇ ਹੋ ਕਿ ਡਾਇਮੰਡ ਵਰਤਦੇ ਹੋ ਅਸੀਂ ਡਾਇਮੰਡ ਹੈ ਡਾਇਮੰਡ ਕੋੜਿਆਂ ਲਈ ਹਾਂ ਜੀ ਪਲੈਟੀਨਮ ਚੱਲਦੀ ਕੋੜਿਆਂ ਲਈ ਹਾਂ ਜੀ ਤੇ ਹੋਰ ਬਾਈ ਕੋੜੀ ਕੋੜੀ ਵਾਲੀ ਆਪਣੀ ਰਹਗੀ ਕੋੜੀ ਥੋੜੀ ਹੋਰ ਵਿਖਾਈਏ ਕੋੜੀ ਠੀਕ ਹੈ ਅੱਛੀ ਹੈਗੀ ਬਹੁਤ ਜਿਆਦੀ ਚੰਗੀ ਹੈ ਤੇ ਇਹ ਹੁਣ ਗੱਬਣ ਕਿਤੋਂ ਕਰਾਤੀ ਵੇ ਇਹ ਕਾਂਟੇ ਵਾਲੇ ਤੋਂ ਕਾਂਟੇ ਵਾਲੇ ਤੋਂ ਕਰਾਤੀ ਤੇ ਇਹਦੇ ਵਿੱਚ ਕਿਉਂਕਿ ਫੇਰ ਗੱਲ ਉਹੀ ਆਂਦੀ ਤੋ ਯੁਰਬੇ ਦੀ ਜੇ ਜਤਿੰਦਰ ਬਾਈ ਦੀ ਸੋਚ ਦੀ ਗੱਲ ਕਰਾਂ ਤੇ ਇਹਦੇ ਵਿੱਚੋਂ ਕੀ ਜੰਮ ਜੂਗਾ ਤੇ ਕਿਦਾਂ ਦਾ ਜੰਮ ਜੂਗਾ ਕੀ ਸੋਚ ਰੱਖੀ ਹੈ ਦੇਖੋ ਆਪਣੇ ਵੱਲੋਂ ਤਾਂ ਹਰੇਕ ਕਹਿੰਦਾ ਵੀ ਅੱਛਾ ਹੀ ਜੰਮੇ ਬਾਕੀ ਤਾਂ ਕੁਦਰਤ ਨੇ ਜੰਮਣਾ ਅਸਲੀ ਦਾ ਹਾਂ ਚੰਗੀਆਂ ਦੇ ਮੰਦੇ ਬੰਦਿਆਂ ਦੇ ਚੰਗੇ ਹੁੰਦੇ ਆਏ ਹੁੰਦੇ ਆਏ ਵੱਡੀ ਗੱਲ ਆ ਬਾਈ ਤੇ ਬਾਕੀ ਕੋਈ ਭਰਾਵਾਂ ਨੂੰ ਜਾਂਦੇ ਜਾਂਦੇ ਮੈਸੇ ਬਾਈ ਬਸ ਵਧੀਆ ਚੰਗੇ ਘੋੜੇ ਰੱਖੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਐਵੇਂ ਵੀ ਮਾੜੇ ਨੂੰ ਵੀ ਕੱਖ ਪਾਣੇ ਚੰਗੇ ਨੂੰ ਵੀ ਪਾਣੇ ਆ ਜੀ ਤੇ ਚੰਗੇ ਨੂੰ ਪਾਲੀਏ ਤਾਂ ਬੈਟਰ ਹੈ ਹਾਂ ਚਾਰ ਭਰਾ ਆਣਗੇ ਜੀ ਬਾਕੀ ਐ ਆ ਬਾਈ ਨੇ ਜਿੱਦਾਂ ਸ਼ੁਰੂ ਚ ਗੱਲ ਕੀਤੀ ਨਾ ਕਿ ਜਿਹੜਾ ਨਵਾਂ ਕੋਈ ਭਰਾ ਹੈ ਛੋਟੇ ਲੈਵਲ ਤੋਂ ਸਟਾਰਟ ਕਰੋ ਇੱਕ ਵਾਰ ਤੁਸੀਂ ਕਰੋੜਾਂ ਵਾਲਾ ਪੰਗਾ ਨਾ ਲਿਓ ਬਾਕੀ ਇਹ ਭਾਈ ਜਿਹਦੇ ਕੋਲ 4 ਛੱਲਣ ਹੈਗੇ ਆ ਬਾਈ ਉਹ ਤਾਂ ਲਾ ਵੀ ਸਕਦਾ ਹੈ ਨਾ ਤੇ ਜਿਹੜਾ ਭਰਾ ਕੋਈ ਵੀ ਤਜਰਬਾ ਕਰਨਾ ਚਾਹੁੰਦਾ ਹੈ ਪਰ ਇਧਰ ਦੀ ਲਾਈਨ ਬਹੁਤ ਘੈਂਟ ਹੈ ਬਾਈ ਸੱਜਣੋ ਸਾਡੀ ਤਾਂ ਜ਼ਿੰਦਗੀ 'ਚ ਬਾਈ ਜਦੋਂ ਦੇ ਕੋੜੇ ਆਏ ਆ ਸਾਡੀ ਤਾਂ ਲਾਈਫ ਹੀ ਬਦਲ ਗਈ ਬਾਈ ਸਾਰੇ ਪਰਿਵਾਰ ਦੀ ਬਦਲ ਗਈ ਤੇ ਇਹ ਹਰੇਕ ਦੀ ਲਾਈਫ ਚੇਂਜ ਕਰਨ ਦਾ ਦਮ ਰੱਖਦੇ ਆ ਬਸ ਤੁਹਾਡੇ ਜਿਹੜਾ ਫੋਕਸ ਆ ਉਹ ਕਲੀਅਰ ਹੋਵੇ ਤੇ ਤੁਹਾਡੀ ਜਿਹੜੀ ਮਿਹਨਤ ਆ ਉਹਦੇ ਵਿੱਚ ਦਮ ਹੋਵੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਤੇ ਇਹਨਾਂ ਦੇਵਤਿਆਂ ਦੀ ਕਿਰਪਾ ਨਾਲ ਝੋਲੀਆਂ ਭਰ ਦਿੰਦੇ ਆ ਬਾਕੀ ਵੀਡੀਓ ਕਿਵੇਂ ਲੱਗੀ ਭਾਈ ਦੇ ਪਹਿਲੀ ਵਾਰ ਆਪਣੇ ਚੈਨਲ ਤੇ ਦੇਵਤੇ ਵਿਖਾਏ ਆ ਇਹ ਕਿਵੇਂ ਲੱਗੇ ਕੱਲੇ ਕੱਲੇ ਨਗੀਨੇ ਬਾਰੇ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ ਭਾਈ ਜੀ ਹੁਣਾਂ ਦੇ ਵਿਚਾਰ ਕਿਵੇਂ ਲੱਗੇ ਇਹ ਦੱਸ ਦਿਓ ਫਿਰ ਬਹੁਤ ਹੀ ਜਲਦ ਅਗਲੀ ਵੀਡੀਓ ਦੇ ਵਿੱਚ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਿਚੈਰੀ 'ਚ ਹਾਜ਼ਰ ਹੁੰਨੇ ਆ ਉਹਨੇ ਸਮੇਂ ਲਈ ਦਿਓ ਸੁਖਸੰਦ ਨੂੰ ਇਜਾਜ਼ਤ ਜਿਉਂਦੇ ਵੱਸਦੇ ਹਾਲਦੇ ਰਹੋ ਸ਼ਬਾ ਖੈਰ ਸਤਿ ਸ੍ਰੀ ਅਕਾਲ ਜਤਿੰਦਰ ਭਾਈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਭਾਈ ਸਮਾਂ ਕ dena <muchas> tanuat.